ਉਹ ਕਰਦੇ ਲੱਗਾ ਸੀ ਕੰਮ ਬਾਈ, ਮਸਾਂ ਹੀ ਬਚਿਆ ਕਰਮਾਂ ਨਾਲ। ਬਾਕੀ ਭਾਈ ਧਿਆਨ ਰੱਖਿਆ ਕਰੋ ਇਹੋ ਜਿਹੇ ਟਾਈਮਾਂ ਤੇ ਜਦੋਂ ਘੋੜਾ ਤੋਰਦੇ ਹੁੰਦੇ ਆ ਸਾਰੇ ਭਰਾ। ਬਾਕੀ ਘੋੜਾ ਹੈ ਹੀ ਯਾਰ ਤੱਤੇ ਖੂਨ ਦਾ, ਘੋੜੇ ਦਾ ਨਾਂ ਹੈ ਘੱਲਾਂ ਵਾਲਾ ਬਾਬਰ। ਇਹ ਵੀਡੀਓ ਦੀ ਬਹੁਤ ਸਾਰੇ ਭਰਾਵਾਂ ਨੂੰ ਉਡੀਕ ਸੀ, ਲਓ ਵੀ ਤੁਹਾਡੀ ਕਚਹਿਰੀ 'ਚ ਹਾਜ਼ਰ ਹੈ। ਆਹ ਸੁਪਰਸਟਾਰ ਘੋੜੇ ਚੇਤਕ ਘੱਲਾਂ ਵਾਲੇ ਦਾ ਡਾਇਰੈਕਟ ਬੱਚਾ ਹੈ ਸੱਜਣੋ। ਤੇ ਚੇਤਕ ਘੱਲਾਂ ਵਾਲੇ ਨੇ ਕੀ ਪੈਦਾ ਕੀਤਾ ਹੈ ਤੇ ਕਿੱਡਾ ਕੁ ਲੈਵਲ ਹੈ ਉਹਦਾ, ਉਹ ਮੈਨੂੰ ਦੱਸਣ ਦੀ ਲੋੜ ਨਹੀਂ। ਬਹੁਤ ਸਾਰੇ ਬੱਚੇ ਸਾਹਣ ਬਣਾਤੇ, ਜਿਨ੍ਹਾਂ ਦੇ ਵਿੱਚੋਂ ਇੱਕ ਘੋੜਾ ਆ ਵੀ ਹੈ ਜੀ ਬਾਬਰ। ਇਹ ਸਰਦਾਰ ਨਛੱਤਰ ਸੋਹਣਾ ਦੇ ਫਾਰਮ ਤੇ ਹੀ ਹੈ, ਪਿੰਡ ਘੱਲ ਖੁਰਦ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਲੈਂਥ ਲੰਬਾਈ ਬਹੁਤ ਹੈ, ਪੌੜ ਬਹੁਤ ਵੱਡਾ ਲੱਗਾ, ਗਰਦਨ ਦੀ ਲੰਬਾਈ ਬਹੁਤ ਹੈ। ਬਾਕੀ ਮੂੰਹ ਦੀ ਬਣਾਵਟ ਤੇ ਪਿੱਠ ਪੁੜਾ ਉਹ ਤੁਹਾਡੇ ਸਾਹਮਣੇ ਹੈ। ਤੇ ਇਹਦੇ ਸ਼ਾਨਦਾਰ ਬੱਚੇ ਵੀ ਕਹਿੰਦੇ ਬੜੇ ਬੜੇ ਤਕੜੇ ਆ ਗਏ। ਤੇ ਉਹਨਾਂ ਬੱਚਿਆਂ ਬਾਬਤ ਵੀ ਆਪਾਂ ਬਾਪੂ ਹੁਣਾਂ ਨੂੰ ਪੁੱਛਾਂਗੇ ਵੀ ਸਾਰੀ ਗੱਲਬਾਤ ਵੀ ਕਿੱਦਾਂ ਦੀਆਂ ਘੋੜੀਆਂ ਤੋਂ ਕਿੱਦਾਂ ਦੇ ਰਿਜ਼ਲਟ ਘੋੜੇ ਨੇ ਦਿੱਤੇ ਹੈ ਤੇ ਅੱਗੇ ਕਿੱਦਾਂ ਦੀਆਂ ਘੋੜੀਆਂ ਭਰ ਰਹੇ ਆ ਤੇ ਫੀਸ ਕਿੰਨੀ ਰੱਖੀ ਹੈ। ਇੰਨਾ ਕੁ ਤੁਹਾਨੂੰ ਮੈਂ ਦੱਸਦਾ ਕਿ ਬਾਪ ਤਾਂ ਇਹਦਾ ਆ ਗਿਆ ਘੱਲਾਂ ਵਾਲਾ ਚੇਤਕ ਤੇ ਮਾਂ ਕਹਿੰਦੇ ਵੀ ਸਮੁੰਦਰ ਦੀ ਡਾਇਰੈਕਟ ਬੱਚੀ ਹੈ। ਬਹੁਤ ਲੰਮੀ ਲੰਜੀ ਘੋੜੀ ਦਾ ਪੁੱਤ ਹੈ ਤੇ ਹਾਈਟ ਇਸ ਟਾਈਮ ਕਿੰਨੀ ਹੈ ਇਹ ਵੀ ਆਪਾਂ ਬਾਪੂ ਤੋਂ ਪੁੱਛਣਾ ਹੈ। ਵੀਡੀਓ ਦੱਬ ਕੇ ਸ਼ੇਅਰ ਕਰਿਓ। ਜਿਨ੍ਹਾਂ ਭਰਾਵਾਂ ਪਿਛਲੀ video ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਮਨਪ੍ਰੀਤ ਧਾਲੀਵਾਲ, ਨਿਸ਼ਾਨ ਢਿੱਲੋਂ, ਕੁਲਦੀਪ ਬਾਠ, ਬਚਿੱਤਰ ਬਾਜਵਾ, ਜਗਦੀਪ ਸਿੰਘ, ਜਸ਼ਨ ਸਿੰਘ, ਯੁਵਰਾਜ ਉਦਾਹਰਾ, ਸੁਰਿੰਦਰ ਕੁਮਾਰ, ਗੁਰਪ੍ਰੀਤ ਬਰਾੜ, ਸਤਵਿੰਦਰ ਸੋਹੀ, ਸੁਮਿਤ ਕੁਮਾਰ ਗੁੱਜਰ, ਗੁਰਦਿੱਤ ਸਿੰਘ, ਸਰਪੰਚ ਸੇਵਕ ਬਰਨ, ਹਰਪਾਲ ਜਾਂਡੀ, ਸਰਪੰਚ ਪਾਲ ਗਰੇਵਾਲ, ਮਨੀਸ਼ ਦਨੋਦਾ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਤੇ ਸਾਰੀ ਵੀਡੀਓ ਧਿਆਨ ਨਾਲ ਠੰਡੇ ਰਵੇ ਨਾਲ ਸੁਣਿਓ ਜੇ। ਬੜੀ ਵੱਡੀ ਜਾਣਕਾਰੀ ਘੋੜਿਆਂ ਦੇ ਪ੍ਰਤੀ ਚਾਚੇ ਨੇ ਦਿੱਤੀ ਹੈ, ਬਰੀਡਿੰਗ ਬਾਰੇ ਵੀ, ਸਾਰੇ ਕਾਸੇ ਬਾਰੇ। ਤਾਂ ਸੋ ਧਿਆਨ ਨਾਲ ਗੱਲਬਾਤ ਸੁਣ ਲਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ, ਧੰਨਵਾਦ। ਸਵਾਗਤ ਹੈ ਸੱਜਣੋ ਸਾਰੇ ਹੀ ਸੂਝਵਾਨ ਸਰੋਤਿਆਂ ਦਾ ਇੱਕ ਵਾਰੀ ਤੋਂ ਫੇਰ Aam ton khaas channel ਦੀ ਨਵੀਂ ਵੀਡੀਓ ਦੇ ਵਿੱਚ। ਭਰਾਵਾਂ ਨੂੰ ਤੁਸੀਂ ਪਹਿਚਾਣ ਹੀ ਲਿਆ ਹੈ। ਪਿਛਲੇ ਭਾਗ ਦੇ ਵਿੱਚ ਤੁਹਾਨੂੰ ਇਹਨਾਂ ਦਾ ਲੈਜੈਂਡ ਘੋੜਾ, ਸੁਪਰ ਕਹਿ ਦਈਏ ਵੀ ਸੁਪਰਸਟਾਰ ਘੋੜਾ ਚੇਤਕ ਘੱਲਾਂ ਵਾਲਾ ਵਿਖਾ ਕੇ ਹਟੇ ਆ। ਅੱਜ ਵੀ ਆਪਾਂ ਪਿੰਡ ਘੱਲ ਖੁਰਦ ਦੇ ਵਿੱਚ ਆ, ਜ਼ਿਲ੍ਹਾ ਫਿਰੋਜ਼ਪੁਰ ਹੈ। ਸਰਦਾਰ ਚਾਚਾ ਨਛੱਤਰ ਸਿੰਘ ਜੀ ਆਪਣੇ ਨਾਲ ਨੇ ਤੇ ਅੱਜ ਤੁਹਾਨੂੰ ਇਹਨਾਂ ਦਾ ਇੱਕ ਹੋਰ ਆਉਣ ਵਾਲੇ ਸਮੇਂ ਦਾ ਸਟਾਰ ਘੋੜਾ ਕਹਿ ਦਈਏ ਜਾਂ ਆਪਦੀਆਂ ਪਿਓ ਦੀਆਂ ਪੈੜਾਂ 'ਚ ਪੈੜਾਂ ਪਸਾਉਂਦਾ ਪਸਾਉਂਦਾ ਅੱਜ ਇਹਨੇ ਵੀ ਚੰਗਾ ਨਾਮਣਾ ਬਣਾ ਲਿਆ ਹੈ। ਬਿਲਕੁਲ ਥੋੜੇ ਜਿਹੇ ਸਮੇਂ ਦੇ ਵਿੱਚ ਬੱਚੇ ਬੜੇ ਚੰਗੇ ਆਏ ਆ। ਘੋੜਾ ਬਾਬਰ ਦਿਖਾਉਣ ਲੱਗੇ ਆ ਤੁਹਾਨੂੰ ਤੇ ਕਿੰਨੀਆਂ ਕੁ ਘੋੜੀਆਂ ਮੇਟ ਹੋ ਗਈਆਂ, ਕਿੰਨੀ ਫੀਸ ਹੈ, ਕੀ ਸੋਚਦੇ ਆ, ਕੀ ਵਿਚਾਰ ਹੈ, ਸਾਰੀਆਂ ਗੱਲਾਂ ਬਾਤਾਂ ਕਰਨੀਆਂ। ਪਹਿਲਾਂ ਸਵਾਗਤ ਕਰਦੇ ਆ, ਫਿਰ ਆਗਾਜ਼ ਕਰਦੇ ਆ। ਬਾਈ ਜੀ, ਸਾਰਿਆਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੋਰ ਚਾਚਾ, ਚੜ੍ਹਦੀ ਕਲਾ?
ਹਾਂਜੀ, ਕਿਰਪਾ ਮਹਾਰਾਜ ਦੀ, ਕਲਗੀਧਰ ਪਾਤਸ਼ਾਹ।
ਚਾਚਾ ਜੀ, ਪਿਛਲੀ ਵਾਰ ਤਾਂ ਆਪਾਂ ਭਰਾਵਾਂ ਨੂੰ ਚੇਤਕ ਵਿਖਾਤਾ।
ਹਾਂਜੀ।
ਐਰਕੀ ਆਪਾਂ ਬੈਠੇ ਆ ਬਾਬਰ ਦੀ ਗੱਲ ਕਰਨ।
ਹਾਂਜੀ।
ਬਾਬਰ ਚੇਤਕ ਦਾ ਡਾਇਰੈਕਟ ਬੱਚਾ ਆ ਗਿਆ।
ਬਿਲਕੁਲ।
ਹੁਣ ਦੇ ਟਾਈਮ ਦੇ ਵਿੱਚ ਜੇ ਕਹਿ ਦਈਏ ਵੀ ਭਰਾਵਾਂ ਵੱਲੋਂ ਪਸੰਦ ਕੀਤਾ ਜਾ ਰਿਹਾ, ਸਾਨੂੰ ਬਾਹਰੋਂ ਅੰਦਰੋਂ ਪਤਾ ਲੱਗਦਾ ਰਹਿੰਦਾ ਕਿਉਂਕਿ ਘੋੜੀਆਂ ਬਹੁਤ ਪੈ ਰਹੀਆਂ। ਹੁਣ ਤੱਕ ਘੋੜੀ ਕਿੰਨੀ ਕੁ ਮੇਟ ਕਰਤੀ ਜੀ ਇਹਨੇ?
ਘੋੜੀ ਦਾ ਜੇ ਮੇਟ ਕਰਨੀ ਹੁੰਦੀ ਤੇ ਹੁਣ ਨੂੰ 500 ਕਰਾ ਦੇ ਭਾਵੇਂ, ਆਪਾਂ ਛੱਡਦੇ ਘੱਟ ਹਾਂ।
ਜੀ। ਹੂੰ। ਅੱਛਾ।
ਜੇ ਕੋਈ ਬਾਹਲੀ ਕੋਈ ਚੰਗੀ ਘੋੜੀ ਆ ਗਈ, ਚਾਹੇ ਜਿਵੇਂ ਹੁਣ ਦਿਹਾੜੀ ਦੇ ਆਪਾਂ ਇੱਕ ਜਾਂ ਦੋ ਘੋੜੇ ਛੱਡਦੇ, ਜ਼ਿਆਦਾ ਛੱਡਦੇ ਇਹਨਾਂ ਨੂੰ।
ਜੀ। ਜੀ।
ਜਿੱਦੇ ਵੇਖਿਆ ਵੀ ਹੁਣ ਘੋੜੀਆਂ ਇੱਕ ਤੋਂ ਵੱਧ ਆਈਆਂ, ਉਹਦੇ ਛੱਡੇ ਚੇਤੇ ਛੱਡਦੇ, ਕਹਿ ਕੇ ਛੱਡੀਦਾ ਇਹਨੂੰ ਵੀ ਇਹ ਟਾਈਮ ਨਹੀਂ ਆ।
ਹੂੰ। ਉਹਦਾ ਕਾਰਨ ਕੀ ਹੈ ਚਾਚਾ? ਜਾਂ ਐ ਹੁੰਦਾ ਨਾ ਜਦੋਂ ਘੋੜਾ ਕੋਈ ਵੀ ਨਵਾਂ ਚੱਲਦਾ ਹੈ, ਉਹ ਦਰਮਿਆਨੀਆਂ ਘੋੜੀਆਂ ਪੈਂਦੀਆਂ।
ਹੂੰ ਹਾਂ,
ਇਹਦਾ ਇਹ ਕਾਰਨ ਤੁਸੀਂ ਚੰਗੀਆਂ ਘੋੜੀਆਂ ਮਿਲਾ ਰਹੇ ਹੋ ਵੀ ਯਾਰ ਕੱਲ ਨੂੰ ਬੱਚੇ ਟੌਪ ਦੇ ਆਉਣ, ਜਾਂ ਹੋਰ ਕੋਈ ਕਾਰਨ ਹੈ ਜੀ?
ਇਹ ਕਾਰਨ ਮਾੜੇ ਕੋਲ ਘੋੜੇ ਬੱਚੇ ਬਹੁਤ ਚੰਗੇ ਪੁੱਤ, ਮਾੜੀਆਂ ਭਰਾਈਆਂ ਬਹੁਤ ਚੰਗੇ ਬੱਚੇ ਆਏ ਆ।
ਅੱਛਾ, ਸਾਰੀਆਂ ਹੀ ਭਰਾ ਰਹੇ ਹੋ ਤੁਸੀਂ, ਇਦਾਂ ਦਾ ਕੋਈ ਚੱਕਰ ਨਹੀਂ।
ਹਾਂ, ਮੈਂ ਜਿਆਦੇ ਜਿਆਦੇ ਘੱਟ ਛੱਡਦਾ ਵੈਸੇ ਮੈਂ।
ਜੀ।
ਮੈਂ ਪਹਿਲੀਆਂ ਘੋੜੀਆਂ ਪੰਜ ਤੋਂ ਚੰਬੀਆਂ ਭਰਾਈਆਂ ਸੀਗੀਆਂ, ਚੰਬੀਆਂ ਨੁਕਰੇ ਬੱਚੇ ਆਏ ਆ।
ਜੀ।
ਬਹੁਤ ਚੰਗਾ ਰਿਕਾਰਡ ਆ ਘੋੜੇ ਦਾ, ਐਡਾ ਚੰਗਾ ਰਿਕਾਰਡ ਵਿਰਲੇ ਘੋੜਿਆਂ ਦਾ।
ਹੂੰ। ਹੁਣ ਤੱਕ ਕਿੰਨੇ ਕੁ ਬੱਚੇ ਆ ਗਏ ਚਾਚਾ?
ਬੱਚੇ ਤੇ ਮੇਰੇ 50 ਤੋਂ ਵੱਧ ਆ ਗਏ ਨੇ ਮੇਰੇ ਹਿਸਾਬ ਨਾਲ, 50 60 ਬੱਚੇ ਆ ਗਏ ਇਹਦੇ।
ਜੀ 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 ਜੀ।
ਬਹੁਤ ਚੰਗੇ ਬੱਚੇ ਆ ਸਾਰੇ, ਵੱਡੇ ਬੱਚੇ ਆਏ ਆ। ਚੰਬੇ ਦੋ ਚਾਰ ਬੱਚੇ ਆਏ ਆ, ਮੈਂ ਨਹੀਂ ਚੰਬਾ ਬੱਚਾ ਗਿਆ, ਨੁਕਰੇ ਵੱਧ ਸੀ।
ਅੱਛਾ, ਹਰੇਕ ਪ੍ਰਕਾਰ ਦੀ ਘੋੜੀ ਮਿਲਾ ਰਹੇ ਹੋ ਇਹਦੇ ਤੋਂ ਫਿਰ?
ਔਰ ਚੰਬੀਆਂ ਚੁੰਬੀਆਂ ਮੈਂ ਵੇਖੀ ਕੋਈ ਨਹੀਂ, ਮੈਂ ਛੱਡਦਾ ਘੱਟ ਆ, ਜਿਵੇਂ ਹੁਣ ਅੱਜ ਘੋੜੀ ਤੇ ਦੋ ਆਈਆਂ ਬਾਬਰ ਕੋਲੇ, ਇੱਕ ਦੇ ਛੱਡਣਾ, ਇੱਕ ਦੇ ਚਿੱਤ ਕਹਿਣਾ ਵੀ ਨਹੀਂ ਟਾਈਮ ਵੀ, ਹੁਣ ਜਵਾਬ ਦੇ ਦੇਣਾ।
ਜੀ। ਹਾਂ। ਜੀ। ਹੂੰ। ਜੀ। ਅੱਛਾ, ਇਹਦਾ ਬਾਪ ਦਾ ਤੇ ਆਪਾਂ ਨੂੰ ਪਤਾ ਵੀ ਚੇਤਕ ਹੈ, ਮਾਂ ਵਾਲੇ ਪਾਸਿਓਂ ਖਾਨਦਾਨ ਬਾਰੇ ਥੋੜਾ ਬਰੀਕੀ ਚ ਝਾਤ ਮਾਰੀਏ ਜੀ।
ਹਾਂ, ਮਾਂ ਦੀ ਮਿੰਟੂ ਵਾਲੇ ਸਮੁੰਦਰ ਦੀ ਧੀ ਹੈ, ਪੂਰੀ ਵੱਡੀ ਘੋੜੀ ਹੈ।
ਜੀ। ਜੀ।
ਇਹਦੀ ਨਾਨੀ ਵੀ ਬਹੁਤ ਵੱਡੀ ਘੋੜੀ ਨੁਕਰੀ, ਪੱਪੂ ਪੰਡਤ ਬੜੇ ਸ਼ਹਿਰ ਫਿਰੋਜ਼ਪੁਰ।
ਜੀ। ਹਾਂ, ਮੇਰੇ ਫਿਲਮਾਈ ਹੋਈ ਆ ਘੋੜੀ ਉਹ।
ਹਾਂ, ਪੱਪੂ ਪੰਡਤ ਖੜੀਆਂ।
ਜੀ।
ਇਹ ਨਾਨੀ ਦਾ ਪਿਓ ਸੀਗਾ, ਉਹ ਵੀ ਬਹੁਤ ਵੱਡਾ ਘੋੜਾ ਸੀਗਾ, ਭਾਗਸਰਾ ਬਲਕਰਨ ਵਾਲੇ ਘੋੜੇ ਦਾ।
ਅੱਛਾ। ਅੱਛਾ।
ਉਹ ਡਾਕਟਰ ਖੋਸੇ ਨੇ ਲਿਆ ਸੀਗਾ ਤੇ ਖੋਸੇ ਨੇ ਵਧਣੀ ਵਿੱਚ ਪ੍ਰੀਤ ਨੂੰ।
ਹਾਂ। ਜੀ।
ਉਸ ਘੋੜੀ ਦੀ ਧੀ ਆ, ਬਹੁਤ ਵੱਡੇ ਘੋੜੇ ਦੀ।
ਜੀ।
ਤੇ ਇਹਦੀ ਮਾਂ ਮਿੰਟੂ ਹੈ, ਸਮੁੰਦਰ ਦੀ ਹੈ।
ਹੂੰ।
ਸਮੁੰਦਰ ਦਾ ਸੂਰਜ ਦਾ ਸੀਗਾ, ਲੈਣ ਸਾਰੀ ਬਹੁਤ ਚੰਗੀ ਹੈ।
ਹਾਂ, ਦੋਵੇਂ ਪਾਸਿਓਂ ਚੰਗੀ ਹੈ।
ਪਿਓ ਇਹਦਾ ਆਪਣਾ ਹੋ ਗਿਆ, ਦਾਦਾ ਦਾ ਭਾਸਰ ਵਾਲਾ ਹੋ ਗਿਆ, ਪੜਦਾਦਾ ਹੋ ਗਿਆ ਮੰਤਾਲੀ ਵਾਲਾ, ਸਾਰੇ ਲੜ ਚੰਗੇ ਆ।
ਹੂੰ। ਜੀ। ਚਾਚਾ, ਇੱਥੋਂ ਨਾ ਇੱਕ ਸਵਾਲ ਉੱਠਦਾ ਹੈ, ਸਵਾਲ ਮਨ 'ਚ ਇਹ ਉੱਠਦਾ ਕਿ ਯਾਰ ਚੇਤਕ ਦੇ ਤਕਰੀਬਨ ਸਾਰੇ ਹੀ ਬੱਚੇ ਚੰਗੇ ਐ, ਸਾਰਿਆਂ ਨੇ ਨਾਮ ਹੀ ਬਹੁਤ ਸੋਹਣੇ ਬਣਾਏ, ਸਾਹਣ ਘੋੜੇ ਬੜੇ ਵੱਡੇ ਵੱਡੇ ਤਿਆਰ ਹੋ ਗਏ, ਉਹਨਾਂ ਨੇ ਗਾਂਹ ਵੀ ਬਰੀਡਿੰਗ ਕਰਨੀ ਸ਼ੁਰੂ ਕਰਤੀ।
ਹਾਂ ਹਾਂ ਹੂੰ।
ਇਹ ਘੋੜਾ ਸਰਦਾਰ ਨਛੱਤਰ ਸਿੰਘ ਦੇ ਪਸੰਦ ਕਿਵੇਂ ਆਇਆ, ਜਾਂ ਇਹਦੇ 'ਚ ਅਲੱਗ ਕੀ ਲੱਗਾ ਵੀ ਯਾਰ ਚੇਤਕ ਦਾ ਆਹ ਬੱਚਾ ਚੁਣਨਾ? ਇਹ ਘੋੜੇ ਦੇ ਵਿੱਚ, ਬਾਬਰ ਦੇ ਵਿੱਚ ਕੀ ਵੱਖਰਤਾ ਲੱਗੀ?
ਵੱਖਰ ਤਾਂ ਪੁੱਤ ਚਲੋ ਕਹਿਣਾ ਨਹੀਂ ਚਾਹੀਦਾ, ਫਿਰ ਗੱਲ ਤਵਾ ਲੱਗ ਜਾਂਦਾ, ਮੁੜ ਤਵਾ ਲਾਉਂਦਾ। ਘੋੜੇ ਮੈਂ ਘਰੋਂ ਵੇਚੇ ਆ ਚੇਤਕ ਦੇ ਲੈ ਕੇ, ਮੇਰੇ ਫਿੱਟ ਨਹੀਂ ਸੀਗੇ।
ਜੀ। ਅੱਛਾ। ਜੀ।
ਹੋਰ ਵੀ ਘੋੜੇ ਕਈ ਗਏ ਮੇਰੇ ਘਰੋਂ।
ਜੀ।
ਚੇਤਕ ਪਰ ਛੱਡਿਆ ਛੋਟੀਆਂ ਘੋੜਿਆਂ ਵਾਲਾ।
ਜੀ।
ਪਹਿਲਾਂ ਚੇਤਕ ਤੋਂ ਛੋਟੀ ਘੋੜੀ ਬਹੁਤ ਮਿਲੀ ਆ, ਕਿਉਂਕਿ ਮੈਂ ਗਿਣਦਾ ਨਹੀਂ ਸੀ ਕਿਸੇ ਨਾਲ ਵੀ, ਤੇ ਫੀਸ ਵੀ ਮੇਰੀ ਜਾਇਜ਼ ਆ।
ਹੂੰ। ਅੱਛਾ।
ਤੇ ਮਾੜੀਆਂ ਘੋੜੀਆਂ ਮਾੜੇ ਬੰਦੇ ਕੋਲ ਹੁੰਦੀਆਂ, ਤੇ ਮਾੜੀਆਂ ਘੋੜੀਆਂ ਬਹੁਤ ਮਿਲੀਆਂ ਤੋਂ, ਤੇ ਮਾੜੀਆਂ ਘੋੜੀਆਂ ਘੋੜੇ ਚੰਗੇ ਬਣ ਗਏ।
ਹੂੰ। ਜੀ।
ਤੇ ਗਾਂਹ ਮਾਂ ਮਾੜੀ ਕਰਕੇ ਤੇ ਚੱਲੇ ਨਹੀਂ ਪੂਰੇ ਸਵਰਗ, ਆਹ ਗੱਲ ਬਣੀ ਹੈ।
ਹੂੰ।
ਇਹ ਆਪਾਂ ਤਾਂ ਲਿਆ, ਇਹਦੀ ਮਾਂ ਵੀ ਚੰਗੀ ਸੀ, ਨਾਨੀ ਵੀ ਚੰਗੀ, ਮੈਂ ਛੱਡੇ ਨਹੀਂ ਇਹ।
ਖਾਨਦਾਨ ਪਿੱਛੇ ਗਏ।
ਖਾਨਦਾਨ ਪਿੱਛੇ ਗਏ, ਬੱਚੇ ਹੋਰ ਵੀ ਆਏ ਆ, ਪਰ ਜੇ ਇੱਕ ਹੀ ਵੱਧ ਕੇ ਨਾ ਚੱਲਿਆ ਫਿਰ ਫਾਇਦਾ ਕੀ ਹੈ?
ਹੂੰ।
ਇਹ ਆਪਾਂ ਰੱਖਿਆ ਤਾਂ ਵੀ ਇਹਦੀ ਮਾਂ ਵੀ ਪੂਰੀ ਚੰਗੀ ਹੈ, ਮਿੰਟੂ ਵਾਲੇ ਘੋੜੀ ਦੀ ਹੋ ਗਈ, ਨਾਨੀ ਵੀ ਚੰਗੀ ਹੈ, ਪਿਓ ਤਾਂ ਆਪਣੇ ਘਰੇ ਖੜਾ ਹੀ ਖੜਾ ਦਾ, ਤੇ ਦੱਸਣ ਦੀ ਲੋੜ ਹੀ ਕੋਈ ਨਹੀਂ ਕਿਸੇ ਨੂੰ।
ਜੀ। ਖੜਾ ਹੀ। ਜੀ।
ਤੇ ਇਹਦੀ ਮਾਂ,
ਅੱਛਾ, ਹੁਣ ਇਸ ਟਾਈਮ ਚਾਚਾ ਜੀ ਉਮਰ ਕਿੰਨੀ ਕੁ ਹੋ ਗਈ?
ਇਹਦੀ ਆਪਣੇ ਬਾਬਰ ਦੀ, ਬਾਬਰ ਦੀ ਅੱਗੇ 5 ਸਾਲ ਹੋ ਜੂ ਅਸੂ ਜਾ ਕੇ।
ਜੀ। ਅੱਛਾ, 5 ਸਾਲ ਹੋ ਗਈ। ਤੁਹਾਡੇ ਕੋਲ ਕਿੰਨੇ ਟਾਈਮ ਦਾ ਆਇਆ ਸੀ?
ਮੈਂ ਹੋਣ ਵਾਲਾ ਯਾਰ ਥੋੜੇ ਘੱਟ ਆ। ਮੈਂ ਲੈ ਲਿਆ ਸੀ ਇਹ 20 ਨਾਲ ਲੈ ਲਿਆ।
ਅੱਛਾ, 20 ਦਿਨਾਂ ਦਾ, ਬਿਲਕੁਲ ਛੋਟਾ ਹੀ ਲਿਆਂਦਾ ਸੀ।
ਹਾਂ, 20 ਨਾਲ ਲੈ ਲਿਆ।
ਤੇ ਫਿਰ ਮਾਂ ਦਾ ਦੁੱਧ ਕਿੱਦਾਂ?
ਮਾਂ ਰੱਖੀ ਮਹੀਨਾ ਇੱਥੇ ਇੱਕ ਉਹਦੀ, ਇੱਕ ਮਹੀਨਾ ਰੱਖੀ ਸੀ।
ਅੱਛਾ, ਇੱਥੇ ਰੱਖੀ। ਜੀ।
ਮਾਂ ਦਾ ਚੰਗਾ 1.75 ਮਹੀਨੇ ਨੇ
ਜੀ, ਇਹ ਵੀ ਚਾਚਾ ਜੀ ਚੱਕਰ ਹੁੰਦਾ, ਜਿੱਦਾਂ ਕਹਿ ਦਿੰਦੇ ਆ ਵੀ ਜੇ ਤੁਸੀਂ 2 ਮਹੀਨੇ ਦੁੱਧ ਪਿਆ ਤੇ ਉਹ ਘੋੜੇ ਦੀ ਗਰੋਥ 'ਚ ਜੀ 2 ਸਾਲ ਕੰਮ ਕਰਦਾ, ਜੇ ਤੁਸੀਂ 6 ਮਹੀਨੇ ਦੁੱਧ ਪਿਆ ਤੇ ਉਹ 6 ਸਾਲ ਤੱਕ ਗਰੋਥ ਤੇ ਕੰਮ ਕਰਦਾ, ਇਦਾਂ ਦੀ ਕੋਈ ਗੱਲਬਾਤ ਹੁੰਦੀ ਘੋੜਿਆਂ 'ਚ?
ਘਰ ਪੈਂਦਾ ਫਰਕ। ਦੁੱਧ ਤਾਂ ਮੈਂ ਇਹਨੂੰ ਕਹਿੰਦਾ ਰਿਹਾ, ਮੈਨੂੰ ਘੋੜੀ 4 ਮਹੀਨੇ ਹੋਰ ਦੇ ਦਿਓ, ਤੁਹਾਨੂੰ ਨਾਲ ਪੈਸੇ ਦੇ ਦੂੰਗਾ।
ਹੂੰ।
ਉਹ ਨਹੀਂ ਮੰਨੇ, ਉਹ ਘੋੜੀ ਵਾਲੀ ਮਰਜ਼ੀ, ਕੀ ਕਰੇ ਬੰਦਾ।
ਜੀ।
ਹਾਂ,
ਤੇ ਇਹਦੇ ਹੁਣ ਆ ਜਾਂਦੀ ਹੈ ਗੱਲ ਵੀ ਇਸ ਟਾਈਮ ਘੋੜੀਆਂ ਜਿੱਦਾਂ ਆਪਾਂ ਦੱਸਿਆ ਵੀ ਮਿਲੀ ਜਾਂਦੀਆਂ, ਫੀਸ ਦਾ ਥੋੜਾ ਜਿਹਾ ਚਾਨਣਾ ਪਾਈਏ ਵੀ ਫੀਸ ਤਾਂ ਉਹ ਤਾਂ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਭਰਾਵਾਂ ਨੂੰ।
ਉੱਪਰ ਦੱਸਤਾ ਆਪਾਂ ਵੀ ਹੁਣ 61,000 ਰੁਪਈਆ ਦੀ, 26 ਦੇ ਦੂਜੇ ਮਹੀਨੇ 71 ਕਰ ਲੈਣੀ ਹੈ।
ਜੀ। 2026 ਦੇ ਫਰਵਰੀ ਮਹੀਨੇ ਤੋਂ।
ਹਾਂ, ਤੇ ਚੇਤਕ ਦੀ ਕਰਨੀ 41,000 ਰੁਪਈਆ ਦਾ।
ਜੀ, 71,000। ਜੀ, ਹੁਣ 31 ਆ ਚੇਤਕ ਦੀ।
31, 61 ਹੁਣ।
ਜੀ।
ਹੁਣ ਤੁਹਾਨੂੰ ਦੱਸਿਆ ਝੋਨੇ ਵਾਲਿਆਂ ਨੂੰ ਛੋੜ ਆ, ਜਿਹਨਾਂ ਦਾ ਨੁਕਸਾਨ ਹੋਇਆ ਕਿਸੇ ਦਾ ਫਸਲ ਦਾ ਤੇ ਪਸ਼ੂਆਂ ਦਾ, ਘਰ ਦਾ, ਮੀਂਹ ਦੇ ਜਿਹਦਾ ਨੁਕਸਾਨ ਹੋਇਆ, ਉਹਨੂੰ ਆਪਾਂ ਬਾਬਰ ਦੀ 35,000 ਰੁਪਈਆ ਲਵਾਂਗੇ ਤੇ ਚੇਤਕ ਦੀ 21,000 ਰੁਪਈਆ ਲਵਾਂਗੇ ਆਉਂਦੀ ਕਣਕ ਤੱਕ, 26 ਦੇ ਚੌਥੇ ਮਹੀਨੇ ਤੱਕ।
ਜਿਹੜੇ ਹਾਂ। ਜੀ। ਜੀ। ਹੂੰ। ਹੂੰ। ਜੀ।
ਹਾਂ,
ਤੇ ਜਿੱਦਾਂ ਘੋੜਿਆਂ ਦੇ ਵਿੱਚ ਭਰਾ ਸਾਰੇ ਘੋੜੀਆਂ ਘੋੜਿਆਂ ਵਾਲੇ ਬੈਠੇ ਆ, ਘੋੜਿਆਂ ਦੇ ਵਿੱਚ ਵਿਚਰਦੇ ਹੋ, ਘੋੜਿਆਂ ਵਾਲਿਆਂ ਦੇ ਵਿੱਚ ਵਿਚਰਦੇ ਹੋ, ਗੱਲਾਂ ਬਾਤਾਂ ਬੜੀਆਂ ਖੁੱਲ੍ਹਦੀਆਂ, ਨਵੇਂ ਵਿਚਾਰ ਪੁਰਾਣੇ ਵਿਚਾਰਾਂ ਦੀ ਸਾਂਝ ਪੈਂਦੀ ਹੈ। ਜੇ ਅਗਲੇ ਟਾਈਮ ਦੀ ਗੱਲ ਕਰੀਏ ਜਾਂ ਇਸ ਟਾਈਮ ਦੀ ਪਹਿਲਾਂ ਆਪਾਂ ਗੱਲ ਕਰੀਏ ਵੀ ਇਸ ਟਾਈਮ 'ਚ ਨਛੱਤਰ ਸਿੰਘ ਨੂੰ ਕੀ ਲੱਗਦਾ ਵੀ ਯਾਰ ਆਹ ਕੰਮ ਸਹੀ ਨਹੀਂ ਹੁੰਦਾ ਪਿਆ, ਆਹ ਕੰਮ ਐਵੇਂ ਹੋਣਾ ਚਾਹੀਦਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਆਹ ਚੀਜ਼ ਦਾ ਸਾਨੂੰ ਵਾਧਾ ਮਿਲ ਸਕਦਾ?
ਵਾਧਾ ਦਾ ਪੁੱਤ ਆਵਾਂ ਜੇ ਚੰਗੇ ਘੋੜੇ ਦੇ ਆਪਾਂ ਘੋੜੀ ਭਰਾਵਾਂਗੇ ਤਾਂ ਵਾਧਾ ਹੋਣਾ ਹੀ ਆ।
ਹੂੰ।
ਜੇ ਆਪਾਂ ਨੂੰ ਜਿਵੇਂ ਅੱਗੇ ਪੁਰਾਣੀ ਕਹਾਵਤ ਹੈ ਵੀ ਜੱਟ ਸ਼ਰਾਬ ਦੀ ਬੋਤਲ ਪੀ ਲੈਂਦਾ ਤੇ ਮੁੜ ਕੇ ਨਾ ਨੂਣ ਖਾਈਦਾ ਆਂਡਾ ਖਾਂਦੇ ਵੀ ਆਏ।
ਹੂੰ।
ਘੋੜੀ ਦੇ ਰੁਪਈਆ 5 ਲੱਖ ਲਾ ਆਉਂਦੇ ਆ ਤੇ ਘੋੜੀ ਭਰਾਈ ਦੇਂਦੇ ਮਾਰੇ ਤੇ ਮਾੜੇ ਦੇ ਭਰਾ ਕੇ ਬਹਿੰਦੇ, ਉੱਥੇ ਉੱਥੇ ਰਹਿੰਦੇ, ਜਿਵੇਂ ਇੱਕ ਪੈਰ ਗਾਂਹ ਤੇ ਇੱਕ ਪਿਛਾਂਹ, ਨਾਲ ਉਹ ਉੱਥੇ ਖੜਾ ਰਹਿ ਗਿਆ, ਗਾਂਹ ਤੱਕ ਗਿਆ ਹੀ ਨਹੀਂ ਕਿਤੇ।
ਜੀ। ਹੂੰ। ਜੀ।
ਤੇ ਗਾਂਹ ਪੱਟਾਂਗੇ ਪੈਰ ਤੇ ਗਾਂਹ ਫੇਰ ਹੀ ਤੁਰਾਂ ਨਾ ਗਾਂਹ।
ਜੀ, ਬਿਲਕੁਲ ਬਿਲਕੁਲ, ਵੀ ਦੋਵੇਂ ਪਾਸੇ ਚੰਗੇ ਹੋਣੇ ਚਾਹੀਦੇ ਆ।
ਠੀਕ ਹੈ ਨਾ ਗੱਲ? ਹਾਂ ਹਾਂ,
ਤੇ ਆਉਣ ਵਾਲਾ ਨੁਕਰਿਆਂ ਦਾ ਟ੍ਰੈਂਡ ਕੀ ਆਂਦਾ ਤੁਹਾਡੀ ਨਿਗਾਹ ਦੇ ਵਿੱਚ, ਕਿੱਧਰ ਨੂੰ ਜਾਊਗਾ ਗੱਲ?
ਨੁਕਰਾ ਤਾਂ ਫੇਲ ਹੋਇਆ ਹੀ ਨਹੀਂਗਾ।
ਹੂੰ।
ਨੁਕਰਾ ਫੇਲ ਸੀਗਾ ਅੱਜ ਤੋਂ 50 ਸਾਲ ਪਹਿਲਾਂ, ਜੋ ਲੋਕੀ ਸਵਾਰੀ ਕਰਦੇ ਸੀਗੇ, ਸਵਾਰੀ ਨੂੰ ਨੁਕਰਾ ਕਾਮਯਾਬ ਨਹੀਂ ਸੀਗਾ।
ਅੱਛਾ। ਹੂੰ।
ਹੁਣ ਬਰਾਤਾਂ ਦੇ ਕੰਮ ਹੈ ਤੇ ਬਰਾਤਾਂ ਨੂੰ ਨੁਕਰੇ ਬਿਨਾਂ ਹੈ ਹੀ ਕੋਈ ਨਹੀਂ, ਸਾਰੇ ਸ਼ਿਪ ਹਿੰਦੁਸਤਾਨ 'ਚ ਹੀ ਹੈ ਮਸ਼ਹੂਰ ਇਹ।
ਹੂੰ।
ਇਹਨੇ ਫਿਰ ਕਦਾ ਹੋਣਾ। ਹੁਣ ਇੱਕ ਚੀਜ਼ ਦੀ ਆਪਣਾ ਗਾਹਕ ਮੰਡੀ ਦੇ ਵਿੱਚ ਇੱਕ ਚੀਜ਼ ਦਾ 100 ਗਾਹਕ ਹੈ, ਇੱਕ ਦੇ 5 ਗਾਹਕ ਹੈ, ਪਰ 100 ਵਾਲਾ ਕਾਮਯਾਬ ਰਹੂਗਾ।
ਜੀ, ਕੋਈ ਸ਼ੱਕ ਨਹੀਂ। ਅੱਛਾ, ਹੁਣ ਗੱਲਬਾਤ ਜੇ ਕੋਈ ਦਿਲ ਦੀ ਹੈਗੀ ਹੈ ਕੋਈ ਮੇਰੇ ਤੋਂ, ਫਿਰ ਪਿਛਲੀ ਵੀਡੀਓ 'ਚ ਵੀ ਮੈਂ ਕਿਹਾ ਹੈ ਵੀ ਚਾਚਾ ਜੀ ਕੋਈ ਰਹਿਣ ਕਈ ਵਾਰੀ ਪੁੱਛਣੋਂ ਰਹਿ ਜਾਂਦੀ ਗੱਲ, ਉਹ ਵਿਚਾਰ ਥੋੜੇ ਸਾਂਝ ਪਾ ਦਈਏ ਵੀ ਕੀ ਮੈਸੇਜ ਹੈ ਭਰਾਵਾਂ ਨੂੰ।
ਮੈਂ ਤਾਂ ਦੱਸਤਾ ਵੀਡੀਓ ਤੋਂ ਸਾਰਾ ਕੁਝ ਦੱਸੀ ਨਾ ਪੁੱਤ ਮੈਂ ਵੀ ਲੋਕਾਂ ਨੂੰ ਛੋੜ ਹੈ ਘੋੜੀਆਂ ਦੀ, ਬਾਕੀ ਛੋਟੀ ਚਾਲ ਚੱਲਣਾ ਚਾਹੀਦਾ ਹੈ।
ਜੀ।
ਘੋੜੀ ਰੱਖੋ, ਉਹਦੀ ਸਾਂਭ ਸੰਭਾਲ ਸਿੱਖੋ।
ਹਾਂ, ਨਵੇਂ ਬੰਦੇ ਬਹੁਤ ਇਹ ਚੀਜ਼।
ਪਹਿਲਾਂ ਪੰਜ ਸੱਤ ਨਾਲ ਲੈ ਲਓ, ਥੱਲੇ ਨਾ ਪੈਸੇ ਦਿਆਓ।
ਜੀ।
ਸਿੱਖ ਕੇ ਸਮਝ ਕੇ ਫੇਰ ਚੀਜ਼ ਰੱਖੋ। ਪੱਠਾ ਦੱਥਾ ਨੂੰ ਸਿੱਖੋ, ਪਸ਼ੂ ਨੂੰ ਕਿਵੇਂ ਪਾਉਣਾ, ਕਿਵੇਂ ਰੱਖਣਾ। ਹੁਣ ਅੱਜ ਪੈਸੇ ਆਪਾਂ ਲਾ ਕੇ ਇੱਕ ਲੈ ਲਏ, ਦੂਜੇ ਨੂੰ ਵੇਖ ਕੇ ਦੋ ਲੈ ਲਏ, ਚਾਰ ਲੈ ਲਏ, ਸਾਂਭਣਾ ਆਪਾਂ ਜਾਣਦੇ ਨਹੀਂਗੇ।
ਜੀ।
ਤੇ ਘਰ ਦਾ ਵੀ ਸਾਰਾ ਨੁਕਸਾਨ ਕਰ ਲਿਆ, ਉਹਦਾ ਕੀ ਫਾਇਦਾ? ਛੋਟੀ ਚਾਲ, ਲੰਮਾ ਚਿਰ ਕੰਮ ਚਲਾਓ। ਇਹ ਨਾ ਸਿੱਖੋ ਅੱਜ ਰੱਖਿਆ, ਸਵੇਰੇ ਸਟਾਰ ਬਣ ਜਾਈਏ ਅਸੀਂ। ਸਟਾਰ ਰੱਬ ਨੇ ਬਣਾਉਣਾ ਹੈ।
ਜੀ।
ਇਹ ਆਪਣੇ ਹੱਥ ਕੁਛ ਨਹੀਂ ਗਾ।
ਤੁਹਾਨੂੰ ਚਾਚਾ ਜੀ ਕਿੰਨਾ ਟਾਈਮ ਹੋ ਗਿਆ ਵੈਸੇ ਮੋਟਾ ਮੋਟਾ?
ਮੇਰੇ ਤਾਂ ਪਿਓ ਦਾ ਲੱਗਦਾ ਪੁੱਤ।
ਨਹੀਂ, ਜੇ ਆਪਾਂ ਕਮਰਸ਼ੀਅਲ ਬਰੀਡਿੰਗ ਦੀ ਗੱਲ ਕਰੀਏ ਤਾਂ?
ਕਮਰਸ਼ੀਅਲ ਤਾਂ ਪਹਿਲਾਂ ਮੈਂ ਰੱਖਿਆ ਸੀਗਾ, ਸਾਡੇ ਕੋਲ ਪਹਿਲਾਂ ਘੋੜਾ ਹੁੰਦਾ ਸੀਗਾ, ਮੇਰਾ ਖਿਆਲ ਆ 80 82 ਦੀ ਗੱਲ ਹੋਣੀ ਹੈ।
ਅੱਛਾ।
ਉਹ ਸਾਡੇ ਹੁੰਦੇ ਤੇਲਿਆ ਕਮੈਦ ਘੋੜਾ ਸੀਗਾ। ਬਹੁਤ ਚੰਗਾ ਸੀਗਾ। ਉਹ ਕਾਫੀ ਸਮਾਂ ਰਿਹਾ। ਉਦੋਂ ਮੁੜ ਕੇ 2000 ਦੇ ਵਿੱਚ ਸਾਡੇ ਕੋਲ ਸੀਗਾ ਮੌੜ ਮੰਡੀ ਵਾਲੇ ਘੋੜੇ ਦਾ ਬੱਚਾ।
ਅੱਛਾ।
ਤੇ ਉਦੋਂ ਮੁੜ ਕੇ 13 ਚ ਜਮਾ ਚੇਤਕ, 15 ਚ ਫੇਰ ਇਹ ਆ ਗਿਆ ਫੇਰ ਚੇਤਕ। ਉਦੋਂ ਮੁੜ ਮਹਾਰਾਜ ਨੇ ਕਸਰ ਹੀ ਕੋਈ ਨਹੀਂ ਛੱਡੀ ਘੋੜੇ।
ਹੁਣ ਤੱਕ ਕਿੰਨੇ ਕੁ ਘੋੜੇ ਚਾਚਾ ਨਿਕਲ ਗਏ ਹੱਥਾਂ ਥਾਣੀ, ਸਾਹਣ ਘੋੜੇ?
ਸਾਹਣ ਘੋੜੇ ਪੁੱਤ, ਮੇਰੇ ਘਰੋਂ ਇੱਕ ਤਾਂ ਜਿਉਣਾ ਗਿਆ ਇੱਥੋਂ।
ਜੀ।
ਯੂਬਾ ਵੀ ਮੇਰੇ ਘਰੋਂ ਗਿਆ।
ਜੀ।
ਇੱਕ ਨਿੰਗਾ ਕੋਲੇ ਘੋੜਾ, ਇਸੇ ਘੋੜੀ ਦਾ ਬੱਚਾ।
ਅੱਛਾ।
ਉਹ ਵੀ ਬਹੁਤ ਚੰਗਾ ਹੈ।
ਜੀ।
ਦੋ ਘੋੜੇ ਮਾਝੇ ਖੜੇ ਆ। ਉਹ ਵੀ ਬਹੁਤ ਚੰਗੇ, ਇੱਕ ਰਾਜਸਥਾਨ ਚ ਹੈ। ਜਾਣੀ ਮੇਰੀ ਨਿਗਾਹ 'ਚ ਸੱਤ ਅੱਠ ਘੋੜੇ ਘਰੋਂ ਤਿਆਰ ਹੋ ਕੇ ਜਾ ਵੜੇ ਆਪਣੇ।
ਵਾਹ ਜੀ ਵਾਹ।
ਹਾਂ, ਬਹੁਤ ਚੰਗੇ ਘੋੜੇ ਮਾਰੇ
ਜੀ। ਮੈਂ ਇਹ ਸਵਾਲ ਤਾਂ ਪੁੱਛਿਆ ਵੀ ਕਈ ਵਾਰੀ ਨਾ ਇੱਕ ਸਾਹਣ ਤਿਆਰ ਕਰਦੇ ਕਰਦੇ ਚਾਚਾ ਧੁੱਕੀ ਨਿਕਲ ਜਾਂਦੀ ਬੰਦੇ ਦੀ। ਨਹੀਂ, ਤੇ ਸਾਹਣ ਤਿਆਰ ਨਹੀਂ ਹੁੰਦਾ।
ਕਈ ਵਾਰ ਚਾਰ ਚਾਰ ਪੀੜ੍ਹੀਆਂ ਹੁੰਦੇ ਲੰਘੇ, ਉਮਰ ਲੰਘ ਗਈ ਬੰਦੇ ਕਈਆਂ ਦੀ।
ਤੇ ਕਈ ਵਾਰੀ ਉਮਰ ਹੀ ਲੰਘ ਜਾਂਦੀ ਹੈ।
ਕਲਗੀਧਰ ਪਾਤਸ਼ਾਹ ਦੇ ਮਿਹਰ ਨਾਲ।
ਹਾਂ, ਸਭ ਕੁਝ ਉਹਦੀ ਦੇਣ। ਅੱਛਾ, ਇਸ ਟਾਈਮ ਟੋਟਲ ਨਗੀਨੇ ਕਿੰਨੇ ਆ ਆਪਣੇ ਫਾਰਮ ਤੇ ਜੀ?
ਪੁੱਤ, ਆਪਣੇ ਕੋਲੇ ਵਛੇਰੀਆਂ ਤਿੰਨ।
ਜੀ।
ਦੋ ਘੋੜੀਆਂ।
ਜੀ।
ਤੇ ਦੋ ਸੱਤ ਕੁ ਨਗ ਆ।
ਤੇ ਜੇ ਕੋਈ ਭਰਾ ਘੋੜੀ ਛੱਡਣਾ ਚਾਹੁੰਦਾ ਹੋਵੇ, ਉਹਦੀ ਵੀ ਕੋਈ ਅਵੇਲੇਬਲ ਹੈ ਆਪਣੇ ਲਈ ਕਿ ਜਾਂ ਮੰਨ ਲਓ ਵੀ ਆਉਂਦਾ ਹੈ?
ਛੱਡਣੀ ਪੁੱਤ, ਥੋੜੀ ਬੇਨਤੀ ਹੈ।
ਜੀ।
ਘੋੜੀਆਂ ਪਹਿਲਾਂ ਆਪਣੇ ਕੋਲ ਜ਼ਿਆਦਾ ਆਉਂਦੀਆਂ।
ਹਾਂ।
ਤੇ ਹੁਣ ਆਹ ਜਿਹੜੀ ਛੋਟ ਦਿੱਤੀ ਹੈ ਤੇ ਲੋਕਾਂ ਨੇ ਵੱਧ ਆਉਣਾ, ਤੇ ਇਹ ਕਿਰਪਾ ਕਰਨ ਚੰਗੀ ਤਰ੍ਹਾਂ ਚੈੱਕ ਕਰਾ ਕੇ ਲਿਆਉਣ।
ਜੀ।
ਤੇ ਘੋੜੀ ਭਰਾ ਕੇ ਮੋੜ ਕੇ ਲੈ ਜਾਣ।
ਜੀ।
ਬੰਨ੍ਹਣ ਦਾ ਖੇਚਲ ਨਾ ਦੇਣ ਮੈਨੂੰ, ਕਿਉਂਕਿ ਕਿੰਨੀਆਂ ਕੁ ਬੰਨਾਂਗਾ ਆਪਾਂ ਇੱਥੇ? ਔਖਾ ਹੋ ਜਾਂਦਾ ਕੰਮ ਨਾ।
ਔਖਾ ਹੋ ਜਾਂਦਾ।
ਹਾਂ।
ਜੀ।
ਅੱਛਾ, ਪਤਾ ਗੱਲ ਕੀ, ਸਮਝ ਹੋਰ ਦੱਸਦਾ ਮੈਂ ਗੱਲ।
ਜੀ।
ਗੱਡੀ ਦੇ ਦੋ ਗੇੜੇ ਲਾਉਣੇ ਪੈਂਦੇ ਆ। ਜੇ ਤੂੰ ਛੱਡ ਕੇ ਜਾ ਤੇ ਦੁਬਾਰੇ ਲੈਣ ਆਉਣਾ ਪੈਣਾ।
ਬਿਲਕੁਲ।
ਤੇ ਫਿਰ ਦੁਬਾਰੇ ਪਿੰਡ ਦੇ ਮੁੜ ਕੇ ਜਦੋਂ ਘੋੜਾ ਦੇਣਾ ਫੇਰ ਲਿਆਓ, ਨਹੀਂ ਲੋੜ ਤਾਂ ਰਹਿਣ ਦਿਓ।
ਠੀਕ ਹੈ ਨਾ ਗੱਲ?
ਅੱਛਾ, ਦੂਰ ਵਾਲੇ ਭਰਾਵਾਂ ਦਾ ਫਿਰ ਕਿੱਦਾਂ ਹੁੰਦਾ ਜੀ?
ਦੂਰਾ ਰੱਖੀਏ, ਦੂਰਾ ਰੱਖੀਏ।
ਉਹ ਹੁਣ ਤੱਕ ਵੈਸੇ ਕਿੱਥੋਂ ਕੁ ਤੱਕ ਘੋੜੀਆਂ ਚਾਚਾ ਆ ਗਈਆਂ ਚੇਤਕ ਕੋਲੇ ਜਾਂ ਬਾਬਰ ਕੋਲੇ?
ਕੋਈ ਥਾਂ ਰਿਹਾ ਹੀ ਨਹੀਂ ਯਾਰ।
ਪੂਰੇ ਇੰਡੀਆ ਦੇ ਵਿੱਚੋਂ?
ਦਿੱਲੀਆਂ ਵੀ ਘੋੜੀਆਂ ਆਈਆਂ।
ਦਿੱਲੀੋਂ?
ਹਾਂ, ਆਗਰੇ ਵੀ ਘੋੜੇ ਦੋ ਗਈਆਂ ਮਿਲ ਕੇ ਤੋਂ, ਰਾਜਸਥਾਨ ਦਾ ਆਮ ਹੀ ਆਉਂਦੀਆਂ।
ਅੱਛਾ, ਬੱਲੇ ਬੱਲੇ। ਅੱਛਾ। ਹੂੰ
ਐਮਪੀ ਜੋ ਮੇਰਾ ਖਿਆਲ ਆ ਚਾਰ ਪੰਜ ਘੋੜੇ ਐਮਪੀ 'ਚੋਂ ਮਿਲ ਗਈਆਂ।
ਹੂੰ, ਵੀ ਪੂਰੇ ਇੰਡੀਆ।
ਹਾਂ, ਬਾਕੀ ਇਧਰੋਂ ਆ ਹਿਮਾਚਲ ਹਿਮੂਚਲ ਸਾਰਾ, ਗੁਰਦਾਸਪੁਰ ਸਾਰਾ ਆਉਂਦਾ ਆਪਣੇ ਕੋਲ।
ਅੱਛਾ, ਵਾਹ ਜੀ ਵਾਹ। ਸੋ ਘੋੜੇ ਦੀ ਚੜ੍ਹਤ ਹੈ ਭਾਈ ਬਾਬਰ ਦੀ। ਘੋੜਾ ਤੁਹਾਨੂੰ ਵਿਖਾਇਆ, ਤੁਹਾਨੂੰ ਕਿਵੇਂ ਲੱਗਿਆ ਇਸ ਟਾਈਮ? ਸੱਚ ਚਾਚਾ ਹਾਈਟ ਰਹਿ ਗਈ ਮਾੜੀ ਜੀ ਦੱਸਣ ਵਾਲੀ, ਚਾਨਣਾ ਪਾ ਦਈਏ ਥੋੜਾ ਜਿਹਾ, ਭਰਾ ਕਹਿਣਗੇ ਵੀ ਹਾਈਟ ਨਹੀਂ ਦੱਸੀ।
ਹੈਡ ਪੁੱਤ ਮੈਂ ਮੂੰਹ ਨਾਲ ਕੁਛ ਨਹੀਂ ਆਦਾ।
ਜੀ
ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਸਾਡਾ 70 ਇੰਚ ਹੈ, ਜਾ ਕੇ ਨਾਲ ਖੜਾ ਲਓ, ਪੂਰਾ ਨਾ ਵੱਡਾ ਹੋਊ, ਛੋਟਾ ਨਹੀਂ ਹੋਣਾ।
ਜੀ। ਹੂੰ। ਜੀ
ਉਹ ਜਿੰਨਾ ਮਰਜ਼ੀ ਲੋਕ ਸਮਝ ਲੈਣ, ਆਪਾਂ ਨੂੰ ਕੁਛ ਦੇਗੇ।
ਜੀ
ਇਹ ਤਾਂ ਕਿਸੇ ਦੇ ਕਹਿਣ ਦੀ ਗੱਲ ਹੈ, ਜਿਹੜੇ 70 ਕਹਿੰਦੇ ਆ ਉਹਨਾਂ ਜਿਹੜਾ ਹੈਗਾ ਹੀ ਹੈ।
ਜੀ।
ਬਾਬਰ ਲੰਮਾ ਲੰਮਾ ਬਾਬਾ ਜੀ ਬੜੇ। ਹੁਣ ਬਾਬਰ ਦੇ ਵਿੱਚ ਗਾਉਣਾ ਤੈਨੂੰ ਮੈਂ ਹੋਰ ਸੁਣਾਉਣਾ ਗੱਲ ਤੈਨੂੰ ਮੈਂ।
ਹੂੰ।
ਜਿੱਦੇ ਬੱਚਾ ਲਿਆ ਇਹ ਮੈਂ ਬਾਬਰ ਮਹੀਨੇ ਕੁ ਦਾ, ਤੇ ਡਾਕਟਰ ਸੁਖਦੇਵ ਨੂੰ ਪੁੱਛਣ ਲੱਗ ਪਿਆ ਮੈਂ, ਡਾਕਟਰ ਸਾਹਿਬ ਵੀ ਇਹ ਘੋੜਾ ਚਿੱਤ ਕਿੱਡਾ ਬਣ ਜਾਊਗਾ?
ਜੀ।
ਉਹ ਆਂਹਦਾ ਹਿਤਰਾ ਜੇ ਐਡਾ ਵੀ ਰਹਿ ਜੂ ਤੇ ਫੇਰ ਛੋਟਾ ਘੋੜਾ ਕਿਤੇ।
ਹੂੰ
ਤੇ ਬਾਕੀ ਇਹਦੀ ਆਂਹਦਾ ਆਖੇ ਲੈਣ ਵੇਖ ਤੂੰ ਵੀ ਮਾਂ ਦੀ ਸਮੁੰਦਰ ਦੀ ਐ, ਨਾਨੀ ਇਹਦੀ ਕਿੱਡੀ ਵੱਡੀ, ਸਾਰਾ ਕੁਝ ਵੱਡਾ ਤੇ ਛੋਟਾ ਕਿਤੇ।
ਹੂੰ, ਬਿਲਕੁਲ।
ਜੇ ਭੂਰਾ ਐਡਾ ਰਹੇ ਤੇ ਫਿਰ ਇਹਦੇ ਨਾਲ ਦਾ ਖਾਨਦਾਨ ਕੋਈ ਘੋੜਾ ਹੈ ਨਹੀਂਗਾ। ਇਹ ਸੁਖਦੇਵ ਦਾ ਕੋਟ ਵਾਲੇ ਮੇਰੇ ਘਰੇ ਗਿਆ ਸੁਖਦੇਵ ਇਸੇ।
ਹੂੰ ਜੀ।
ਹਾਂ
ਚਾਚਾ, ਘੋੜਿਆਂ ਦੇ ਵਿੱਚ ਅੱਜ ਤੱਕ ਜੇ ਤੁਹਾਡੀ ਨਿਗਾਹ ਚੜਿਆ, ਭਾਵੇਂ ਮੰਡੀ ਦੇ ਵਿੱਚ ਜਾਂ ਕਿਤੇ ਵੀ, ਸਭ ਤੋਂ ਵੱਡੀ ਉਮਰ ਦਾ ਘੋੜਾ ਕਿਹੜਾ ਵੇਖਿਆ ਸੀ?
ਹਾਂ, ਬਹੁਤ ਲੰਮਾ ਘੋੜਾ ਪਾਈ ਵਾਲਾ ਘੋੜਾ ਬਹੁਤ ਲੰਮਾ ਚੱਲ ਗਿਆ।
ਕਿੰਨੇ ਸਾਲ ਦੀ ਉਮਰ ਸੀ ਚਾਚਾ ਉਹਦੀ?
ਮੇਰਾ ਖਿਆਲ ਤਾਂ ਯਾਰ ਬਹੁਤ ਲੰਮਾ ਚੱਲ ਵੇਖੋ ਘੋੜਾ, ਉਮਰ ਤਾਂ ਹੁਣ ਆਪਾਂ ਕਿਹੜਾ ਕਰਦੇ ਬਗਾਨੀ ਚੀਜ਼ ਤੇ ਕੀ ਵੇਖ ਸਕਦੇ ਆਪਾਂ।
ਨਹੀਂ, ਮੋਟਾ ਮੋਟਾ ਜਿਹਾ ਜੇ ਅੰਦਾਜ਼ਾ ਜਿਹਾ ਲਾਉਣਾ ਹੋਵੇ ਕੋਈ।
ਬਹੁਤ ਲੰਮਾ ਚਿਰ ਚੱਲ ਗਿਆ। ਜਿਹੜਾ ਦੂਜਾ ਘੋੜਾ ਸੀ ਉਹ ਜਿਹੜਾ ਭਾਨੇ ਵਾਲਾ, ਉਹ ਵੀ ਲੰਮਾ ਚਿਰ ਚੱਲ ਗਿਆ ਨੁਕਰਿਆਂ ਵਿੱਚ।
ਜੀ ਜੀ। ਨੁਕਰਿਆਂ ਦੇ ਵਿੱਚ।
ਹਾਂ, ਤੇ ਪਾਈ ਵਾਲੇ ਇਹਨਾਂ ਵਿੱਚੋਂ ਸੀਗਾ, ਉਹ ਵੀ ਬਹੁਤ ਲੰਮਾ ਚਿਰ ਚੱਲ ਗਿਆ।
ਜੀ। ਹਾਂ ਜੀ।
ਤੇ ਬਾਕੀ ਤਾਂ ਘੋੜੇ ਥੋੜ੍ਹੇ ਚੱਲੇ, ਸ਼ਾਲੀ ਵਾਲੇ ਕੁਛ ਚਿਰ ਚੱਲਿਆ।
ਹੂੰ।
ਤੇ ਹੁਣ ਮੇਰਾ ਖਿਆਲ ਇਸ ਵੇਲੇ ਤਾਂ ਸਭ ਤੋਂ ਵੱਡਾ ਹੋਊਗਾ ਮੇਰੇ ਹਿਸਾਬ ਦੇ ਨਾਲ ਰੌਲੀ ਵਾਲਾ ਘੋੜਾ ਸਭ ਤੋਂ ਵੱਡਾ ਹੋਊਗਾ।
ਅਰਜਨ ਉਮਰ ਚ।
ਹਾਂ ਹਾਂ, ਤੇ ਮਿੰਟੂ ਵਾਲਾ ਤੇ ਭਾਗਸਰ ਵਾਲਾ ਹਾਣੀ ਹੈ ਇਸ ਵੇਲੇ।
ਜੀ ਜੀ ਜੀ
ਹਾਂ, ਪਹਿਲਾਂ ਘੋੜੇ ਚੱਲੇ ਕਈ 30 30 35 35 ਸਾਲ ਘੋੜੇ ਚੱਲੇ, 30 35 ਸਾਲ।
ਜੀ।
ਹੁਣ ਇੰਨੀ ਉਮਰ ਦਾ ਘੋੜਾ ਹੈ ਨਹੀਂ ਕੋਈ, ਹੁਣ ਤਾਂ ਮੇਰਾ ਖਿਆਲ ਵੀ
ਉਹ ਹੀ ਮੇਰਾ ਪੁੱਛਣ ਦਾ ਇਹੀ ਸੀਗਾ ਵੀ ਹੁਣ ਘੋੜਿਆਂ ਦੀ ਉਮਰ, ਕਿਉਂਕਿ ਆਪਾਂ ਅਕਸਰ ਹੀ ਵੇਖਦੇ ਆ ਵੀ ਚੰਗੇ ਤੋਂ ਚੰਗਾ ਘੋੜਾ ਵੀ ਅਚਾਨਕ ਹੀ ਹੋ ਗਿਆ ਵੀ ਯਾਰ ਦੁਨੀਆ ਤੋਂ ਤੁਰ ਗਿਆ। ਕੀ ਕਾਰਨ ਸਮਝਦੇ ਹੋ? ਕੀ ਮੰਨ ਲਓ ਸੋਧ ਕਰਨ ਦੀ ਲੋੜ ਆ?
ਕਾਰਨ ਇੱਕ ਤਾਂ ਸਵਾਰੀ ਘੱਟ ਕਰਦੇ ਆ, ਇੱਕ ਲੋਕਾਂ ਨੇ ਏਸੀ ਕੂਲਰ ਲਾ ਕੇ ਘੋੜੇ ਸੋਹਲ ਕਰਤੇ।
ਹੂੰ ਹੂੰ ਜੀ।
ਬੰਦੇ ਵਾਲਾ ਹਿਸਾਬ ਹੀ ਹੈ, ਤੇ ਬੰਦਿਆਂ ਦਾ ਅਟੈਕ ਮਿੰਟ 'ਚ ਹੋ ਜਾਂਦਾ, ਕਿ ਕਈ ਉਹਦੇ ਕੰਮ ਕਰਦੇ ਤਾਂ ਕੁਛ ਨਹੀਂ ਹੁੰਦਾ ਸੀਗਾ।
ਹੂੰ
ਹੁਣ ਵਿਹਲੇ ਘੋੜੇ ਖਰਾਬ ਹੋ ਗਏ ਸਹੀ ਮੈਨੇ।
ਜੀ।
ਹਾਂ, ਪਿੱਛੇ ਸਵਾਰੀ ਹੋਵੇ ਚੜ੍ਹਨ ਚੜ੍ਹਨ।
ਤੇ ਜੀ ਤੁਸੀਂ ਕਰਦੇ ਹੋ, ਚੜ ਜਾਂਦੇ ਹੋ ਸ਼ੌਂਕ ਨਾਲ ਹੁਣ?
ਹਾਂ, ਚੜ੍ਹਦਾ ਪੁੱਤ ਹੁਣ ਸ਼ੌਂਕ ਨਾਲ, ਮੈਂ ਕਿਹੜਾ ਬੁੜਾ ਗਿਆ ਯਾਰ ਅਜੇ, ਕਮਾਲ ਕਰੀ ਜਾਂਦਾ।
ਜੀ। ਹਾਂ।
ਠੀਕ ਹੈ। ਅੱਛਾ, ਜੇ ਹੁਣ ਇਹਦੀ ਬਾਬਰ ਦੀ ਗੱਲ ਫੇਰ ਤੋਂ ਕਰ ਲਈਏ ਵੀ ਘੋੜਾ ਜਿੱਦਾਂ ਹੁਣ ਘੋੜੀਆਂ ਤੇ ਜ਼ਿਆਦਾ ਛੱਡਣ ਕਾਰਨ ਘੋੜਾ ਉਸ ਤਰੀਕੇ ਨਾਲ ਨਹੀਂ ਭਾਰਿਆ ਕਿ ਆਪ ਹੀ ਇੰਨਾ ਕੁ ਰੱਖਿਆ ਵੀ ਨਹੀਂ ਯਾਰ ਵੱਧ ਮਾਸ ਨਹੀਂ, ਭਾਰ ਨਹੀਂ ਪਾਉਣਾ ਵਿੱਚ?
ਪੁੱਤ ਥੋੜਾ ਧੱਕਾ ਕਰਦਾ ਘੋੜੀ ਦਾ ਵਾਧੇ।
ਅੱਛਾ, ਹਾਂ, ਮਿਲਦੀ ਘੋੜੀ ਵੇਖੀ ਅਸੀਂ।
ਮਿਲਦੀ ਤੂੰ ਵੇਖੀ ਆ, ਜ਼ੋਰ ਵੱਧ ਮਾਰਦਾ।
ਹਾਂ, ਬਹੁਤ ਮਾਰਦਾ।
ਤੇ ਭਾਰਾ ਕਰਦਾ ਤੇ ਮਾੜੀ ਘੋੜੀ ਮਿਲ ਜਣੀ ਫਿਰ।
ਹਾਂ
ਬਹੁਤ ਅੱਜ ਸਹੀ ਮੈਣੇ ਨਾ ਘੋੜਾ ਘੋੜੀਆਂ ਮੇਲਣ ਨੂੰ ਇਹੀ ਵੱਧ ਘੋੜਾ ਚੰਗਾ ਹੁੰਦਾ।
ਜੀ।
ਭਾਰਾ ਕੋਲੇ ਖੜਾ ਚੇਤਕ ਆਪਣੇ।
ਹੂੰ।
ਘੋੜੀਆਂ ਔਖੀਆਂ ਹੁੰਦੀਆਂ, ਜਿਹੜੀ ਮਾੜੀ ਘੋੜੀ ਆ ਜੇ ਉਹ ਫਿਰ ਇੱਕ ਘੋੜਾ ਲੰਮਾਈ ਜ਼ਿਆਦੇ ਹੈ।
ਜੀ।
ਥੋੜੀ ਲੰਮਾਈ ਵਾਲਾ ਘੋੜਾ ਘੋੜੀ ਦਾ ਵਜਨ ਘੱਟ ਪਾਉਂਦਾ, ਬਾਹਲੀ ਲੰਮਾਈ ਵਾਲਾ ਘੋੜਾ ਵਜਨ ਘੋੜੀ ਦਾ ਵੱਧ ਪੈਂਦਾ।
ਜੀ। ਹੂੰ।
ਲੰਮਾਈ ਜ਼ਿਆਦੇ ਉਹਦੀ, ਜੇ ਉਹਨਾਂ ਭਾਰਾ ਹੋ ਗਿਆ ਤੇ ਫਿਰ ਮਾੜੀ ਘੋੜੀ ਔਖੀ ਹੁੰਦੀ ਹੈ।
ਹਾਂ। ਇੱਕ ਨਾ ਚਾਚਾ, ਜਦੋਂ ਨਵੇਂ ਭਰਾਵਾਂ ਲਈ ਸਵਾਲ ਆ, ਜਿਹਨੇ ਨਵੇਂ ਨਵੇਂ ਮੰਨ ਲਓ ਘੋੜੀ ਜਾਂ ਵਛੇਰੀ ਵਛੇਰਾ ਲੈਣਾ ਹੈ, ਉਹ ਕਈ ਵਾਰੀ ਨਾ ਜਾਨਵਰ ਚੰਗਾ ਹੁੰਦਾ ਹੈ, ਲਾਈਨ ਦਾ ਹੁੰਦਾ ਹੈ ਤੇ ਅੱਗੇ ਜਾ ਕੇ ਸੋਹਣਾ ਬਣਨ ਵਾਲਾ ਹੁੰਦਾ, ਪਰ ਅਗਲਾ ਕਹਿੰਦਾ ਯਾਰ ਲਿੱਸਾ ਹੈ, ਲਿੱਸਾ ਨਹੀਂ ਲੈਣਾ।
ਹਾਂ ਹਾਂ, ਹਾਂ,
ਤੇ ਇਹਦੇ ਬਾਬਤ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਘੋੜਾ ਜਦੋਂ ਨਵੇਂ ਭਰਾ ਖਰੀਦਣ, ਘੋੜੀ ਖਰੀਦਣ, ਵੀ ਉਹ ਜਿਹੜੀ ਅਗਲਾ ਦਾ ਵੀ ਯਾਰ ਖਾਲੀ ਪੈਂਦੀ ਹੋਵੇ ਫਿਰ ਗੱਲ ਬਣਦੀ ਆ, ਉਹ ਖਾਲੀ ਮੇਨਟੇਨ ਕਰਨੀ ਬਹੁਤ ਔਖੀ ਆ ਜੀ ਨਵੇਂ ਬੰਦੇ ਲਈ।
ਉਹਨਾਂ ਨੇ ਖਾਲਿਆਂ ਖੂਲਿਆਂ ਪਸ਼ੂ ਚੰਗੀ ਜਾਤ ਦਾ ਸਾਂਭੋ ਲੈ ਕੇ, ਜਦੋਂ ਜਿਹਨੂੰ ਭਾਣਾ ਮਿਲਦਾ ਤੇ ਫਿਰ ਭਾਣਾ ਲਓ, ਮੈਂ ਤਾਂ ਸਮਝਦਾ ਖੇੜੀ ਸਾਂਭ ਕਰੇ ਤੇ ਮਰਜ਼ੀ ਪਾ ਲਓ।
ਹਾਂ ਜੀ। ਹੂੰ।
ਸਗਾ ਲੱਸਾ ਲੂਣਾ ਪਸ਼ੂ ਨਾ ਉਹ ਕਸ਼ਟ ਕੱਟਣ ਜਾਣਦਾ ਹੁੰਦਾ, ਉਹਨੇ ਕਸ਼ਟਾਂ ਲੰਘਿਆ ਨਾ ਜਿਹੜਾ ਸਾਹਮਣੇ ਬੰਦੇ ਨੇ ਕਸ਼ਟ ਕੱਟਣ ਜਾਣਦਾ ਕਸ਼ਟ ਉਹ ਹਾਂ ਰਾਜੀ ਹੋ ਜਾਂਦਾ।
ਹਾਂ ਜੀ ਜੀ, ਰਾਜੀ ਹੋ ਜਾਂਦਾ ਹੈ। ਪਰ ਜਿਹੜਾ ਤੁਸੀਂ ਨਵਾਂ ਬੰਦਾ ਰਾਜੀ ਲੈ ਕੇ ਆਉਂਦਾ, ਉਹ ਘੋੜਾ ਇੱਕ ਆਂਦੇ ਵੀ ਲਿੱਸਾ ਹੁੰਦਾ ਹੀ ਹੁੰਦਾ, ਮੁੜ ਕੇ ਜਾ ਕੇ ਉਹਦੇ ਕੋਲ ਸਾਂਭਣ ਨਹੀਂ ਜਾਂਦਾ।
ਉਹ ਸਾਹਮਣੇ ਜਾਂਦੇ ਕਿ ਉਹਦਾ ਖਾਣ ਪਾਣ ਹੋਰ ਢੰਗ ਦਾ, ਆਪਾਂ ਹੋਰ ਢੰਗ ਦਾ ਪਾਉਣਾ ਨੇ।
ਹਾਂ
ਜਿਹੜਾ ਲੱਸਾ ਹੁੰਦਾ ਉਹ ਰੁੱਖੇ ਸੁੱਖੇ ਬੜਾ ਹੁੰਦਾ, ਦੁਬਾਰੇ ਆਪਾਂ ਚੰਗੀ ਸਾਂਭ ਕਰਦੇ ਉਹ ਹੋਰ ਬਣ ਜਾਂਦਾ ਨਾ, ਇਹ ਫਰਕ ਪੈਂਦਾ।
ਜੀ। ਹੂੰ। ਫਰਕ ਪੈਂਦਾ
ਜਿਵੇਂ ਹੁਣ ਲੇਬਰ ਵਾਲਾ ਬੰਦਾ ਉਹ ਜਾ ਕੇ ਇੱਥੋਂ ਉੱਠਿਆ ਤੇ ਜਾ ਕੇ ਖੇਤ ਜਾ ਕੇ ਪਏ, ਉਹਨੂੰ ਆਰਾਮ ਨੀਂਦ ਆ ਜਾਂਦੀ ਹੈ।
ਜੀ।
ਜਿਹੜਾ ਬਿੱਡਾਂ ਦੇ ਗੱਦਿਆਂ ਮੈਂ ਉਹ ਜਾ ਖੇਤ ਜਾ ਕੇ ਪਏ ਤਾਂ ਔਖਾ ਹੁੰਦਾ ਉਹ। ਇਹ ਗੱਲ ਦਾ ਫਰਕ ਪੈਂਦਾ।
ਹੂੰ। ਆਪਾਂ ਉੱਥੇ ਅੰਦਰ ਬੈਠੇ ਚਾਹ ਪੀਂਦੇ ਚਾਚਾ ਇਨ ਬਰੀਡਿੰਗ ਦੀ ਭਲਵਾਨ ਜੀ ਗੱਲ ਕਰਦੇ ਪਏ ਸੀ। ਇਨ ਬਰੀਡਿੰਗ, ਤੁਸੀਂ ਲਾਈਨ ਬਰੀਡਿੰਗ ਦੀ ਵੀ ਗੱਲ ਕੀਤੀ, ਪਿਛਲੀ ਵਾਰ ਵੀ ਆਪਾਂ ਗੱਲ ਕੀਤੀ ਸੀ, ਉਹਦਾ ਵੀ ਥੋੜਾ ਜਿਹਾ ਖੁੱਲ੍ਹ ਕੇ ਚਾਨਣਾ ਪਾ ਦਈਏ, ਕਿਉਂਕਿ ਬੜੇ ਸਾਰੇ ਮੇਰੇ ਵੀ ਮਨ 'ਚ ਸਵਾਲ ਸੀ ਤੇ ਭਰਾਵਾਂ ਦੇ ਵੀ।
ਪੁੱਤ ਚਾਨਣਾ ਚਾਨਣਾ ਤੈਨੂੰ ਮੈਂ ਪਾਇਆ ਵੀ ਆਮ ਲੋਕ ਕਹਿੰਦੇ ਆ ਵੀ ਐਨ ਬਰੀਡ ਦੀ ਕਮਜ਼ੋਰੀ ਹੁੰਦੀ ਹੈ, ਫਲਾਣ ਹੁੰਦਾ, ਸਗੀਆਂ ਭੈਣਾਂ ਤੋਂ ਇਹ ਉਹ ਕਈ ਉਹ ਕਰਦੇ ਗੱਲਾਂ।
ਜੀ।
ਮੁਸਲਮਾਨ ਭਲਵਾਨ ਤੁਸੀਂ ਤਜਰਬਾ ਕਰ ਲਓ, ਕਿਸੇ ਨੂੰ ਪੁੱਛ ਲਓ, ਮੁਸਲਮਾਨ ਸਗੇ ਚਾਚੇ ਤਾਏ ਦੀਆਂ ਮਾਮੇ ਭੂਆ ਦੇ ਕੁੜੀਆਂ ਨਾਲ ਵਿਆਹ ਕਰਾਈ ਜਾਂਦੇ, ਕੱਲਾ ਦੁੱਧ ਛੱਡਦੇ ਕੱਲਾ।
ਜੀ।
ਤੇ ਸਭ ਤੋਂ ਵੱਡੇ ਭਲਵਾਨ ਉਹਨਾਂ ਦੇ ਆ, ਸਭ ਤੋਂ ਵੱਡੇ ਭਲਵਾਨ ਮੁਸਲਮਾਨਾਂ ਦੇ ਪੈਦਾ ਹੋਏ ਆ।
ਹੂੰ। ਜੀ।
ਆਪਣੇ ਜੱਟ ਨੂੰ ਤਾਂ ਮੁਸਲਮਾਨ ਭਲਵਾਨ ਨਹੀਂ ਕਹਿੰਦੇ, ਤੇ ਉੱਥੇ ਫਿਰ ਕੀ ਹੁੰਦਾ ਨਾ ਬਰੀਡ 'ਚ।
ਜੀ। ਹੂੰ।
ਮੈਂ ਤਾਂ ਸਾਰਾ ਸਗੀ ਮਾਂ ਤੇ ਇੱਕੋ ਮਾਂ ਤੇ ਇੱਕੋ ਪਿਓ ਦੇ, ਹੁਣ ਮੈਂ ਤਾਂ ਉਹਨੂੰ ਭੈਣ ਭਰਾਵਾਂ ਨੂੰ ਗਿਣਦਾ।
ਅੱਛਾ, ਤੇ ਉਹ ਨਹੀਂ ਛੱਡਣੇ ਚਾਹੀਦੇ ਜੀ।
ਹਾਂ ਹਾਂ,
ਅੱਛਾ, ਦੂਜੀ ਤੁਸੀਂ ਲਾਈਨ ਬਰੀਡਿੰਗ ਬਾਰੇ ਕਹਿੰਦੇ ਸੀ, ਦੂਜੀ ਲਾਈਨ ਬਰੀਡਿੰਗ ਆ ਗਈ ਜੀ।
ਪੁੱਤ ਵੇਖ, ਹੁਣ ਘੋੜੀਆਂ ਮੇਰੇ ਘੋੜੇ ਦਾ ਬਹੁਤ ਮਿਲ ਕੇ ਤੁਰੀਆਂ ਜਾਂਦੀਆਂ।
ਹੂੰ।
ਤੇ ਮੇਰੇ ਘੋੜੇ ਦੇ ਕਈ ਨੂੰ ਪਤਾ ਨਹੀਂ ਵੀ ਕਿਹੜੇ ਘੋੜੇ ਦੀ ਹੈ।
ਹੂੰ।
ਕਿਸੇ ਨੇ ਮੱਥੇ ਲਿਆ ਕਿਸੇ ਦੇ।
ਜੀ।
ਕੁਛ ਨਹੀਂ ਗੱਲਾਂ, ਕੱਖ ਨਹੀਂ ਗੱਲਾਂ, ਸਕੀ ਮਾਂ ਪਤਾ ਹੋਵੇ ਆਪਾਂ ਨੂੰ ਇੱਕੋ ਮਾਂ ਤੇ ਇੱਕੋ ਪਿਓ ਦੇ ਪਤਾ ਹੁੰਦਾ, ਜਿਹੜੇ ਆਪਣਾ ਇੱਕ ਮਾਂ ਤੇ ਇੱਕ ਪਿਓ ਦੇ ਉਹ ਤਾਂ ਪਤਾ ਹੁੰਦਾ ਆਪਾਂ ਨੂੰ ਵੀ ਆਪਣੇ ਘਰੇ ਜੰਮੇ ਹੁੰਦੇ ਆ, ਵੀ ਇੱਕੋ ਮਾਂ ਘਰੇ ਖੜੀ ਹੈ ਤੇ ਪਿਓ ਘਰੇ ਖੜਾ।
ਜੀ। ਜੀ ਜੀ।
ਤੇ ਬਾਕੀ ਤਾਂ ਐਡੀ ਕੋਈ ਖਾਸ ਗਿਣਤੀ ਮਿੰਤੀ ਗੱਲ ਕੋਈ ਹੈ ਨਹੀਂ। ਚਲੋ ਲੋਕੀ ਆਖੀ ਜਾਂਦੇ, ਚਲੋ ਲੋਕਾਂ ਨੂੰ ਸਮਝ ਨਹੀਂ ਪੈਂਦੀ ਹੁਣ ਨਵੀਆਂ ਜਾਂ ਗੁੱਡੀਆਂ ਨਵੇਂ ਪਟੋਲੇ ਕਿ ਨਹੀਂ, ਕਿ ਗਲਤ ਗੱਲ।
ਹੂੰ ਹੂੰ ਬਿਲਕੁਲ ਜੀ।
ਹਾਂ ਹਾਂ, ਹੁਣ ਨਾਲ ਸਹੀ ਆ, ਨਾਲ ਤੁਰਨਾ ਮੈਂ ਲੋਕਾਂ ਦਾ ਸਮੇਂ ਸਮੇਂ ਦਾ ਗੱਲ ਆ।
ਜੀ ਜੀ।
ਹੁਣ ਐਵੇਂ ਜਿੱਦੀਏ ਉਹ ਵੀ ਕਿਸੇ ਦਾ ਮਾੜਾ, ਪਰ ਮੈਂ ਇਹਨਾਂ ਗੱਲਾਂ ਨੂੰ ਨਹੀਂ ਸਮਝਦਾ।
ਜੀ ਜੀ।
ਮੇਰੇ ਘਰੇ ਉਹ ਚੇਤਕ ਦੀ ਘੋੜੀ ਖੜੀ ਹੈ, ਬਾਬਰ ਤੋਂ ਅੱਗੇ ਸੂਈ ਹੈ, ਉਹ ਤੋਂ ਦੁਬਾਰੇ ਫੇਰ ਭਰਾਉਣੀ ਹੈ।
ਜੀ। ਹੂੰ। ਕਿ ਚੇਤਕ ਦੀ?
ਚੇਤਕ ਦੀ ਧੀ ਹੈ ਤੇ ਬਾਬਰ ਤੋਂ ਅੱਗੇ ਸੂਈ ਹੈ ਤੇ ਬਾਬਰ ਤੋਂ ਫੇਰ ਭਰਾਉਣੀ ਹੈ।
ਹਾਂ। ਅੱਛਾ, ਜੇ ਆਮ ਭਾਸ਼ਾ ਕਹੀਏ ਤੇ ਉਹ ਤਾਂ ਫਿਰ ਆਮ ਬੰਦਾ ਕਹੂਗਾ ਵੀ ਉਹਦਾ ਭੈਣ ਭਰਾ ਹੈ।
ਬਸ ਸਮਝਣ ਦੀ ਗੱਲ ਆ ਯਾਰ, ਮੇਰੀ ਸੁਣ ਗੱਲ ਤੂੰ। ਹੁਣ ਆਪਾਂ ਹੁਣ ਮੱਝ ਵਾਲੇ ਮੇਰੇ ਬਾਈ ਕੋਲੇ ਬੈਠੇ ਆ,
ਜੀ।
ਇਹ ਹੁਣ ਭਾਵੇਂ ਹਟ ਗਏ, ਹੁਣ ਅੱਗੇ ਵੀ ਰਿਸ਼ਤੇਦਾਰੀ ਸਾਕ ਕਰ ਲੈਂਦੇ ਸੀਗੇ, ਸਕੇ ਮਾਸੀ ਦੀ ਕੁੜੀ ਨਾਲ ਮਾਮੇ ਦੀ ਕੁੜੀ ਨਾਲ ਵਿਆਹ ਕਰਾ ਦਿੰਦੇ ਸੀ।
ਹੂੰ। ਜੀ।
ਜਿਹੜੀਆਂ ਇਹਨਾਂ ਗੱਲਾਂ ਦੀ ਕੋਈ ਤੁਕ ਨਹੀਂ ਗੀ, ਬੁੜੀਆਂ ਕਲੇਸ਼ ਪੈਂਦਾ ਆਮ ਵੀ ਤੇਰੇ ਮਾਪੇ ਮਾੜੇ ਤੇ ਉਹ ਤੇਰੇ ਮਾਰੇ, ਤੇ ਜੇ ਨਾਨਕੀ ਮੁੰਡਾ ਵਿਆਹਣਾ ਤੇ ਉਹਦੀ ਸਕੇ ਮਾਮੇ ਦੀ ਕੁੜੀ ਹੈ ਤੇ ਉੱਥੇ ਭੈਣ ਮਾੜਾ ਕਿਹੜੇ ਨੂੰ ਆਖੂਗੀ ਉਹ?
ਹੂੰ। ਹਾਂ
ਸਹੀ ਗੱਲ ਯਾਰ, ਕਿਹੜੇ ਨੂੰ ਮਾੜਾ ਆਖੂਗੀ?
ਜੀ।
ਉਹਦੀ ਮਾਂ ਆਖੂ ਮਾੜੇ ਮੇਰੇ ਕਿ ਉਹਦੀ ਜਾਂ ਕੁੜੀ ਆਖੂ ਮੇਰੇ ਮਾੜੇ? ਕੋਈ ਨਹੀਂ ਆਂਦਾ, ਕਲੇਸ਼ ਮੁੱਕਿਆ।
ਹੂੰ। ਕਲੇਸ਼ ਮੁੱਕਿਆ।
ਫਿਰ ਆਪਾਂ ਜਾਣਦੇ ਨੇ ਇੱਕ ਦੂਜੇ ਨੂੰ, ਉਹ ਬੜਾ ਦੇ ਆਪਾਂ ਵਿਆਹ ਕੇ ਬਹਿ ਜਾਂਦੇ ਆ, ਉੱਥੇ ਪਤਾ ਹੀ ਕੋਈ ਨਹੀਂਗਾ ਕਿ ਨਹੀਂ।
ਹੂੰ। ਜੀ ਜੀ।
ਇਹ ਸਹੀ ਮਾਇਨੇ ਨਾ ਅੱਗੇ ਨਾਲ ਲੋਕਾਂ ਦਾ ਫਰਕ ਹੈ, ਲੋਕੀ ਤਾਂ ਉੱਠੀ ਜਾਂਦੇ ਆ।
ਜੀ।
ਇੱਥੋਂ ਉੱਭਰਨਾ ਚਾਹੀਦਾ ਇਹਨਾਂ ਗੱਲਾਂ ਤੋਂ। ਆਪਦਾ ਵੇਖੋ ਸੂਤ, ਸਹੀ ਗੱਲ ਤਾਂ ਇਹ ਹੈ ਵੀ ਜੇ ਆਪਾਂ ਨੂੰ ਜਿਹੜੀ ਚੀਜ਼ ਫਿੱਟ ਉਹ ਕੰਮ ਕਰ ਲਓ, ਕਿਸੇ ਦੇ ਮਗਰ ਨਾ ਤਾਂ ਕਿਸੇ ਕੋਲ ਦੇ ਕੇ ਜਾਣਾ ਤੁਹਾਥੋਂ, ਨਾ ਤੁਹਾਨੂੰ ਕੋਈ ਲੈ ਕੇ ਜਾਣਾ।
ਹੂੰ। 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 ਹੂੰ।
ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਤੁਹਾਡੇ ਸਾਰੇ ਮਿੱਤਰ ਆ, ਤੇ ਜੇ ਕੋਲੇ ਕੋਲ ਤੁਹਾਡਾ ਕੋਈ ਮਿੱਤਰ ਨਹੀਂ ਆ।
ਜੀ।
ਇਹ ਮੇਰੇ ਨਾਲ ਹੱਡ ਬੀਤੀਆਂ ਕਹਾਣੀਆਂ, ਕਿਸੇ ਦੇ ਕਿਸੇ ਸੁਣਾਉਣੀਆਂ।
ਜੀ।
ਸਾਡੇ 7-8 ਘਰ ਆ, ਹੁਣ ਵਿੱਚੋਂ ਕੱਟੀਆਂ ਮੇਰੀ ਵੀਡੀਓ ਵਿੱਚੇ ਰਹਿੰਦੀਆਂ ਏ, ਕਿਤੇ ਹੋਰ ਨਾ ਕੱਟਦੀ ਕਿਤੇ।
ਹੂੰ। ਜੀ ਜੀ ਜੀ। ਜੀ ਜੀ।
ਮੈਨੂੰ ਕੋਈ ਬਰਾਤ ਨਹੀਂ ਲੈ ਗਿਆ ਸਾਡੇ ਘਰਾਂ ਚੋਂ ਸਾਰਿਆਂ ਚੋਂ, ਮੇਰੇ ਸਕੇ ਚਾਚੇ ਤਾਏ ਦੇ ਲੱਲਾ ਭੱਬਾ ਵੀ ਇਕੱਲੇ ਚਾਚੇ ਦੇ ਮੁੰਡੇ ਤੋਂ ਚਲੋ ਆਪਾਂ ਦੇ ਲੈ ਕੇ ਜਾਣਾ ਹੀ ਆ, ਜਿਹੜੇ ਸਾਡੇ ਉੱਤੋਂ ਬਾਬੇ ਸਕੇ ਸੀਗੇ।
ਅੱਛਾ। ਜੀ।
ਮੇਰਾ ਖਿਆਲ ਵੀ ਮੇਰੇ ਉਦੋਂ ਬਚਪਨ ਦੇ ਵਿੱਚ 15-20 ਮੁੰਡੇ ਵਿਆਹੇ ਐ, ਤੇ ਸਾਨੂੰ ਬਰਾਤ ਨਹੀਂ ਲੈ ਗਿਆ ਕੋਈ, ਕਿਉਂਕਿ ਅਸੀਂ ਡਾਊਨ ਸੀ ਉਦੋਂ, ਭਲਾ ਇਹਨਾਂ ਦਾ ਕੀ ਲੈਣਾ।
ਅੱਛਾ। ਅੱਛਾ। ਹੂੰ। ਜੀ।
ਤੇ ਹੁਣ ਉਹ ਕਹਿੰਦੇ ਸਿਆਣਾ ਜਿਹੜਾ ਅਗਰ ਛਿੱਤਰੋਂ ਦੇ ਵੀ ਇਹਨੂੰ ਪਤਾ ਨਹੀਂ ਕਿਸ ਗੱਲ ਦਾ, ਹੁਣ ਉਹ ਸਿਆਣਾ, ਉਹ ਜਿਵੇਂ ਸਦੀਕ ਦਾ ਕੀ ਸੀਗਾ, ਉਹ ਗੱਲ ਹੈ ਜਿਹਦੇ ਘਰ ਦਾਣੇ ਤੇ ਕਮਲੇ ਸਿਆਣੇ, ਆਹ ਗੱਲਾਂ ਸਾਰੀਆਂ, ਕੋਈ ਗੱਲ ਨਹੀਂ।
ਹੂੰ। ਹੂੰ। ਉਹਦੇ ਕਮਲੇ ਸਿਆਣੇ। ਹਾਂ।
ਹੁਣ ਨਾ ਤਾਂ ਕਿ ਮੈਂ ਹੁਣ ਆਪਦੇ ਆਪ ਸਿਆਣਾ ਪੇਸ਼ ਨਹੀਂ ਕਰਦਾ ਕਿਸੇ ਨੂੰ, ਮੈਂ ਨਹੀਂ ਕਹਿੰਦਾ ਗਾ। ਮੈਂ ਤਾਂ ਹੁਣ ਹੀ ਕਹਿੰਦਾ, ਮੈਂ ਤਾਂ ਉਹੀ ਨਛੱਤਰ ਪਹਿਲਾਂ ਵਾਲਾ ਹੀ ਹੈ।
ਜੀ।
ਕਿਸੇ ਦੀ ਮਰਜ਼ੀ ਯਕੀਨ ਕਰੋ, ਮਰਜ਼ੀ ਨਾ ਕਰੋ, ਠੀਕ ਹੈ ਨਾ ਗੱਲ।
ਜੀ। ਮਾੜੇ ਸਮੇਂ ਚੋਂ ਫਿਰ ਨਛੱਤਰ ਸਿੰਘ ਨੂੰ ਘੋੜਿਆਂ ਨੇ ਕੱਢਿਆ ਜੀ।
ਇਹ ਤਾਂ ਤੁਹਾਨੂੰ ਪਤਾ ਹੀ ਹੁਣ ਸਾਨੂੰ ਰੋਟੀ ਘੋੜਿਆਂ ਤੇ ਪਹਿਲਾਂ ਲੈ ਕੇ, ਇਹ ਤਾਂ ਕਹਿਣ ਦੀ ਗੱਲ ਹੀ ਕੋਈ ਨਹੀਂ।
ਹਾਂ ਹਾਂ ਜੀ।
ਜੇ ਤਾਂਗਾ ਵਾਇਆ ਤਾਂ ਵੀ ਘੋੜਾ ਸੀਗਾ, ਸਾਨੂੰ ਰੋਟੀ ਖਵਾਈ ਉਹਨੇ।
ਜੀ। ਅੱਛਾ
ਤੇ ਜੇ ਆ ਕੋਠੀਆਂ ਘਰ ਆਇਆ ਬਾਇਆ ਤਾਂ ਵੀ ਘੋੜੇ ਨੇ ਬਾਇਆ।
ਅੱਛਾ, ਇੰਨੇ ਹਾਲਾਤ ਮਾੜੇ ਸੀ ਵੀ ਟਾਂਗਾ ਵੀ ਵਾਹੁਣਾ ਪਿਆ ਕਿਸੇ ਟਾਈਮ।
ਟਾਂਗਾ ਆਪਾਂ ਤੁਹਾਨੂੰ ਦੱਸਿਆ ਸੀ ਪਹਿਲੇ ਵੀਡੀਓ ਵਿੱਚ ਵੀ ਮੇਰਾ ਪਿਓ ਸੀ ਘੁਲਦਾ, ਆਏ ਨਹੀਂ ਗੱਲ ਸੀ।
ਜੀ।
ਹੁਣ ਤੋਂ ਸਾਰੀ ਸਟੋਰੀ ਸੁਣ ਲਾ।
ਜੀ।
ਨਾ ਤਾਂ ਅਸੀਂ ਗਰੀਬ ਸੀ ਕੋਈ, ਉਹਨਾਂ ਵੇਲਿਆਂ ਸਾਡੇ ਚਵਾਰਾ ਸੀਗਾ ਜਦੋਂ ਲੋਕਾਂ ਦੇ ਹੈ ਨਹੀਂ ਸੀ।
ਹੂੰ
ਮੇਰਾ ਪੜਦਾਦਾ ਸਿੰਗਾਪੁਰ ਗਿਆ ਸੀਗਾ, ਉਦੋਂ 40 ਕਿੱਲੇ ਪੈਲੀ ਬੈ ਲੈਂਦਾ, ਸਾਡੇ ਕੋਲ 20 ਕਿੱਲੇ ਸਾਡੇ ਘਰ ਦੀ ਸੀਗੀ ਤੇ 40 ਕਿੱਲੇ ਬੈ ਹੋਰ ਲੈ ਸਕਦਾ ਸੀਗਾ।
ਹੂੰ ਹੂੰ
ਸਾਡੇ ਘਰੇ ਬੇਥ ਬਾਕੀ ਪੈਸੇ ਖਾ ਕੇ ਲੋਕੀ, ਤੇ ਮੇਰੇ ਪਿਓ ਤੇ ਬਾਬੇ ਦੀ ਬਣਦੀ ਨਹੀਂ ਸੀਗੀ।
ਹੂੰ
ਮੇਰਾ ਪਿਓ ਘੁਲਦਾ ਸੀ, ਉਹਨਾਂ ਨੇ ਘਰੇ ਕੰਮ ਕਰੋ, ਉਹਨੇ ਕਰਨਾ ਨਹੀਂ, ਉਹਨੇ ਪੈਲੀ ਵੰਡ ਕੇ ਨਹੀਂ ਦਿੱਤੀ ਤੇ ਫਿਰ ਕਰਦਾ ਕੀ ਹੋਰ ਉਹ?
ਹੂੰ ਜੀ।
ਤੇ ਜਵਾਕ ਤਾਂ ਪਾਲਣੇ ਸੀ।
ਹੂੰ ਜੀ।
ਉਹਦਾ ਫਿਰ ਜਦੋਂ ਵੱਡਾ ਬੁੜਾ ਵਿਚਾਰਾ, ਉਹਨੇ ਫਿਰ ਜਦ ਬੁੱਢਾ ਹੋਇਆ ਜਦੋਂ ਫਿਰ ਪੈਲੀ ਸਾਡੇ ਨਾਲ ਕਰਾਈ, ਉਹ ਮਰੇ ਦੇ ਮਗਰੋਂ ਸਾਨੂੰ ਮਿਲੀ, ਫਿਰ ਮੈਂ ਵਾਹੀ ਕੀਤੀ, ਫਿਰ ਇਹ ਘੋੜੇ ਲੈਣ ਚਾਹੇ ਤਾਂਗੇ ਤੋਂ ਪਹਿਲਾਂ ਸਟਾਰਟ ਕੀਤਾ ਕੰਮ।
ਜੀ। ਹੂੰ ਜੀ।
ਸਮੇਂ ਸਮੇਂ ਦਾ ਗੱਲਾਂ ਇਹ।
ਸਮੇਂ ਸਮੇਂ ਦੀ, ਸਮਾਂ ਸਮਾਂ ਸਮਰੱਥ ਹੈ ਜੀ।
ਹਾਂ ਹਾਂ,
ਸੋ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਸਰਦਾਰ ਨਛੱਤਰ ਸਿੰਘ ਨੂੰ ਘੋੜਿਆਂ ਦੇ ਵਿੱਚ ਹਰੇਕ ਹੀ ਅੱਖ ਪਛਾਣਦੀ ਹੈ, ਚੇਤਕ ਘੱਲਾਂ ਵਾਲੇ ਕਰਕੇ ਤੇ ਬਾਈ ਹੁਣਾਂ ਦੀ ਮਿਹਨਤ ਕਰਕੇ। ਚਾਚਾ ਜੀ ਨੇ ਹੱਡ ਤੋੜਵੀਂ ਮਿਹਨਤ ਕੀਤੀ ਹੈ ਤੇ ਅੱਜ ਇੱਥੋਂ ਤਾਈਂ ਜਿਹੜਾ ਉਹ ਪ੍ਰਮਾਤਮਾ ਹੈ, ਉਹ ਆਂਦੇ ਨੇ ਨੀਤਾਂ ਨੂੰ ਹੀ ਮੁਰਾਦਾਂ। ਤੇ ਬਾਕੀ ਤੁਹਾਡੇ ਕੀ ਵਿਚਾਰ ਹੈ, ਉਹ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ। ਜੇ ਕੋਈ ਸਾਡੇ ਤੋਂ ਗੱਲ ਪੁੱਛਣੋਂ ਰਹਿ ਗਈ ਹੋਵੇ ਜਾਂ ਕੋਈ ਗੱਲ ਘੋੜੇ ਮੁਤਾਬਕ ਰਹਿ ਗਈ ਹੋਵੇ ਤੇ ਨੰਬਰ ਮੈਂ ਵਿੱਚ ਚਾਚਾ ਜੀ ਦਾ ਦਿੱਤਾ, ਤੁਸੀਂ ਗੱਲ ਕਰ ਲਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ ਜੀ। ਓਨੇ ਸਮੇਂ ਲਈ ਦਿਓ ਜੀ ਸੰਧੂ ਦਦੇਰੀਏ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਚਾਚਾ ਜੀ।
ਖਾਲਸਾ ਬਈ ਫਤਿਹ।
ਸੱਜਣੋ, ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ।